ਕੋਈ ਨਾਰਾਜ਼ ਹੋਵੇ, ਕੋਈ ਕਿਸੇ ਕਿਸਮ ਦੀ ਕਿਸੇ ਨੂੰ ਗਲਤਫਹਿਮੀ ਮੇਰੇ ਪ੍ਰਤੀ ਹੋਵੇ, ਤਾਂ ਮੈਂ ਉਹਦੇ ਘਰ ਜਾਊਂਗਾ ਔਰ ਉਹ ਜਾ ਕੇ ਚਾਹੇ ਮੈਨੂੰ ਨੰਗੇ ਪੈਰੀ ਜਾਣਾ ਪਵੇ, ਚਾਹੇ ਮੈਨੂੰ ਉਹਦੀ ਮਿੰਨਤ ਕਰਨੀ ਪਵੇ, ਮੈਂ ਹਰ ਵਰਕਰ ਨੂੰ, ਹਰ ਪਾਰਟੀ ਦੇ ਵਿੱਚ ਬੈਠੇ ਆਗੂ ਨੂੰ ਮੈਂ ਜਾ ਕੇ ਉਹਨਾਂ ਦੇ ਨਾਲ ਉਹਨਾਂ ਨੂੰ ਤੋਰਾਂਗਾ। ਹੈਲਥ ਦੇ ਵਿੱਚ ਬੜਾ ਮਾੜਾ ਹਾਲ ਹੈ। ਹੈਲਥ ਦੇ ਵਿੱਚ ਇੱਥੇ ਜਿਹੜੇ ਡਿਸਟ੍ਰਿਕਟ ਦਾ ਮੇਨ ਜਿਹੜਾ ਹਸਪੀਟਲ ਹੈ, ਜਦੋਂ ਕੋਈ ਸੀਰੀਅਸ ਇੱਥੇ ਕੇਸ ਆਉਂਦਾ, ਉਹ ਸਾਰਾ ਰੈਫਰ ਕੀਤਾ ਜਾਂਦਾ। ਇੱਥੇ ਕਿਤੇ ਕੋਈ ਨਾ ਕੋਈ ਸੁਵਿਧਾ ਰਹੀ, ਨਾ ਕੋਈ ਇੱਥੇ ਆਈ ਸੀ you ward ਹੈ, ਨਾ ਕੋਈ ਇੱਥੇ ਜਿਹੜੀ ਮਸ਼ੀਨਰੀ ਆ ਉਹਨੂੰ ਚਲਾਉਣ ਵਾਸਤੇ ਆਪਰੇਟਰ ਨੇ।
ਫਿਰ ਹੰਸਲਾ ਨਦੀ ਦੇ ਵਿੱਚ ਜਿਹੜਾ ਗੰਦਾ ਪਾਣੀ ਪਿੰਡਾਂ ਦਾ ਜਾਂ ਫਿਰ ਸ਼ਹਿਰ ਦਾ ਪਾਇਆ ਜਾਂਦਾ ਏ।
ਡਿਸਪੋਜ਼ਲ ਪਾਣੀ ਸੀਵਰੇਜ ਦਾ ਪੈ ਰਿਹਾ, ਜਾ ਕੇ ਸਿੱਧਾ ਹੀ ਡਾਇਰੈਕਟ ਉਹ ਚੋਏ 'ਚ ਗਿਰ ਰਿਹਾ। ਹੰਸਲਾ ਨਦੀ ਨੂੰ ਵੀ ਇਹਨਾਂ ਨੇ ਚੋਆ ਬਣਾਤਾ, ਚੋਆ ਵੀ ਗੰਦਾ ਨਾਲਾ, ਬੁੱਢਾ ਨਾਲਾ ਬਣ ਗਿਆ।
ਕਿਉਂਕਿ ਦੋ ਹਜ਼ਾਰ ਸਤਾਈ ਦੇ ਵਿੱਚ ਲੋਕ ਸ਼੍ਰੋਮਣੀ ਅਕਾਲੀ
ਸ਼ਗਨ ਸਕੀਮ ਦੀ ਜੇ ਸ਼ੁਰੂਆਤ ਕੀਤੀ ਤਾਂ ਸ਼੍ਰੋਮਣੀ ਅਕਾਲੀ ਦਲ ਨੇ ਕੀਤੀ। ਜੇ ਬੱਚਿਆਂ ਨੂੰ ਸਾਈਕਲ ਦੇਣ ਦੀ ਗੱਲ ਕੀਤੀ ਤਾਂ ਸ਼੍ਰੋਮਣੀ ਅਕਾਲੀ ਦਲ ਨੂੰ ਕੀਤੀ। ਜੇ ਘਰਾਂ ਦਾ ਬਿਜਲੀ ਮਾਫ਼ ਕਰਨ ਦੀ ਗੱਲ ਕੀਤੀ ਤਾਂ ਸ਼੍ਰੋਮਣੀ ਅਕਾਲੀ ਦਲ ਨੇ ਕੀਤੀ। ਜੇ ਕਿਸਾਨਾਂ ਦੇ ਬਿੱਲ ਮਾਫ਼ ਕਰ ਗੱਲ ਗੱਲ ਕੀਤੀ ਤਾਂ ਸ਼੍ਰੋਮਣੀ ਅਕਾਲੀ ਦਲ ਨੇ ਕੀਤੀ। ਜਿੰਨੇ ਬ੍ਰਿਜ ਬਣੇ ਸਾਰੇ ਸ਼੍ਰੋਮਣੀ ਅਕਾਲੀ ਦਲ ਨੇ ਬਣਾਏ। ਜਿੰਨੇ ਥਰਮਲ ਪਲਾਂਟ ਲੱਗੇ ਸਾਰੇ ਸ਼੍ਰੋਮਣੀ ਅਕਾਲੀ ਦਲ ਨੇ ਲਏ ਲਾਏ। ਔਰ ਜਿੰਨੀਆਂ ਯਾਦਗਾਰਾਂ ਬਣੀਆਂ ਸਾਰੀਆਂ ਧਾਰਮਿਕ ਪੱਖ ਤੋਂ ਉਹ ਸ਼੍ਰੋਮਣੀ ਅਕਾਲੀ ਦਲ ਨੇ ਬਣਾਈਆਂ। ਤੇ ਫਿਰ ਜਦ ਇੰਨਾ ਕੰਮ ਜੋ ਕਿਹਾ ਸਰਕਾਰ ਨੇ, ਉਹ ਕਮਿਟਮੈਂਟਾਂ ਪੂਰੀਆਂ ਕਰੀਆਂ।
ਕਾਂਗਰਸ ਪਾਰਟੀ ਹੋ ਗਈ, ਇੱਕ ਪਾਸੇ ਆਮ ਆਦਮੀ ਪਾਰਟੀ ਹੋ ਗਈ, ਇੱਕ ਪਾਸੇ ਭਾਜਪਾ ਹੋ ਗਈ, ਇਹਨਾਂ ਪਾਰਟੀਆਂ ਕੋਲ ਅਜਿਹਾ ਕੀ ਨਹੀਂ ਹੈ ਜੋ ਅਕਾਲੀ ਦਲ ਕੋਲ ਹੈ?
ਕਾਂਗਰਸ ਦਾ ਤਾਂ ਕੋਈ ਲੀਡਰ ਹੀ ਨਹੀਂ, ਆਗੂ ਹੀ ਨਹੀਂ ਹੈ। ਇਹ ਤਾਂ ਆਪੇ ਬਲ ਪਟਾਈ ਹੋ ਰਹੇ ਨੇ ਇੱਕ ਦੂਏ ਨਾਲ। ਉਹ ਕਹਿੰਦਾ ਮੈਂ ਮੁੱਖ ਮੰਤਰੀ ਬਣਨਾ, ਉਹ ਕਹਿੰਦਾ ਮੈਂ ਮੁੱਖ ਮੰਤਰੀ ਬਣਨਾ। ਜਿੰਨਾ ਚਿਰ ਫੌਜ ਫੌਜ ਦਾ ਕਮਾਂਡਰ ਹੀ ਨਹੀਂ ਹੋਊਗਾ, ਲੜਾਈ ਕਿਵੇਂ ਲੜੀ ਜਾਊਗੀ?
ਹਰੀਕੇ ਹੈੱਡ ਵਾਲਾ ਜਿਹੜਾ ਉੱਥੇ ਪਾਣੀ ਦੀ ਬੱਸ ਚੱਲੀ, ਉਸ ਦਾ ਜ਼ਿਕਰ ਕੀਤਾ ਏ। ਹਾਲ ਹੀ ਦੇ ਵਿੱਚ ਇੱਕ ਬਹੁਤ ਹੀ ਅਤੂ ਅਤੀ ਆਧੁਨਿਕ ਜਿਹੜਾ ਬੱਸ ਸਟੈਂਡ ਬਣਾਇਆ ਸੀ, ਏਸੀ ਬੱਸ ਸਟੈਂਡ ਬਣਾਇਆ ਸੀ, ਉਹ ਕਾਂਗਰਸ ਸਰਕਾਰ ਵੇਲੇ ਬੰਦ ਹੋ ਗਿਆ। ਅੱਜ ਉਸ ਦੇ ਹਾਲਾਤ ਨੇ ਜਿਹੜੇ ਉਹ ਤਰਸਯੋਗ ਬਣੇ ਹੋਏ ਨੇ।
ਇਹ ਤਾਂ ਇੱਕ ਥੋੜ੍ਹੇ ਜਿਹੇ ਜਿਹੜੇ ਆਗੂ ਸੀ ਸਾਡੇ, ਉਹ ਆਗੂਆਂ ਨੂੰ ਚਾਹੇ ਕੁਰਸੀਆਂ ਦੀ ਭੁੱਖ ਲਾ ਲਓ, ਕੋਈ ਉਹਨਾਂ ਦੇ ਨਿੱਜੀ ਹਿੱਤ ਲਾ ਲਓ, ਨਿੱਜੀ ਦੋ ਦੋ ਟਿਕਟਾਂ ਲਾ ਲਓ, ਵੀ ਉਹ ਬੰਦੇ ਇਸ ਕਰਕੇ ਸਾਡੇ ਤੋਂ ਦੂਰ ਹੋਏ ਨੇ। ਮੈਂ ਸਮਝਦਾ ਉਹਨਾਂ ਨੂੰ ਤਿਆਗ ਦੀ ਭਾਵਨਾ ਜਿਹੜੀ ਹੈ ਅਪਣਾਉਣੀ ਚਾਹੀਦੀ ਹੈ। ਉਹ ਜਾਣਾ ਹੀ ਹੈ ਤਾਂ ਫਿਰ ਸਿੱਧੇ ਉੱਥੇ ਹੀ ਚਲੇ ਜਾਣ। ਫਿਰ ਐਂ ਡਰਾਮੇ ਨਾ ਨਾ ਕਰਨ ਜਿਹੜੇ ਡਰਾਮੇ ਕਰ ਰਹੇ ਨੇ ਵੀ ਐਂ ਜੀ ਪੰਥ ਹੋ ਗਿਆ ਜੀ ਫਲਾਣਾ ਜੀ, ਅਸੀਂ ਪੰਥਕ ਪਾਰਟੀ। ਕਿਸੇ ਲਾਲਚਾਂ 'ਚ ਆ ਕੇ ਜਿਹੜਾ ਪੰਥ ਦੇ ਵਿੱਚ ਬਖੇੜਾ ਨਹੀਂ ਖੜ੍ਹਾ ਕਰਨਾ ਚਾਹੀਦਾ। ਸ਼੍ਰੋਮਣੀ ਅਕਾਲੀ ਦਲ ਸਾਡੀ ਮਾਂ ਪਾਰਟੀ ਹੈ, ਇਹਦੇ ਨਾਲ ਆਉਣ, ਆ ਕੇ ਬਿਨਾਂ ਜਿਹੜੇ ਤਿਆਗ ਦੀ ਭਾਵਨਾ ਦਿਖਾਉਣ। ਉਹ ਤਿਆਗ ਨਹੀਂ ਵੀ ਸਾਨੂੰ ਕਿਸੇ ਟਿਕਟ ਦੀ ਲੋੜ ਨਹੀਂ, ਸਾਨੂੰ ਕੋਈ ਸਾਡੇ ਦੋ ਦੋ ਟਿਕਟਾਂ ਸਾਨੂੰ ਲੋੜ ਨਹੀਂ, ਔਰ ਸਾਨੂੰ ਸਾਡੇ ਜਿਹੜੇ ਪਰਿਵਾਰ ਦੇ ਵਿੱਚ ਸਾਨੂੰ ਕੋਈ ਟਿਕਟਾਂ ਦੀ ਲੋੜ ਨਹੀਂ, ਅਤੇ ਉਹ ਸਾਰਾ ਕੁਝ ਛੱਡ ਕੇ ਆ ਜਾਣ। ਪਾਰਟੀ ਦਾ ਸਦਾ ਦਰਵਾਜ਼ੇ ਖੁੱਲ੍ਹੇ ਨੇ, ਸਾਰਿਆਂ ਵਾਸਤੇ ਖੁੱਲ੍ਹੇ ਨੇ ਸ਼੍ਰੋਮਣੀ ਅਕਾਲੀ ਦਲ ਦੇ ਦਰਵਾਜ਼ੇ। ਕਿਸੇ ਨੂੰ ਪਾਰਟੀ ਪ੍ਰਧਾਨ ਸਰਦਾਰ ਸੁਖਬੀਰ ਸਿੰਘ ਬਾਦਲ ਦਾ ਕਿਸੇ ਨੂੰ ਵੀ ਜਵਾਬ ਨਹੀਂ।
ਕੰਮ ਕਰਨ ਦੇ ਬਦਲੇ ਕਾਂਗਰਸ ਦੀ ਸਰਕਾਰ ਨੇ ਵੀ ਮੇਰੇ ਕੰਮ 'ਤੇ ਮੋਹਰ ਲਾਈ, ਕੇਂਦਰ ਦੀ ਸਰਕਾਰ ਨੇ ਵੀ ਮੇਰੇ ਚੰਗੇ ਕੰਮਾਂ 'ਤੇ ਮੋਹਰ ਲਾਈ ਔਰ ਮੈਨੂੰ ਦੀਨ ਦਿਆਲ ਉਪਾਧਿਆਇ ਸਸ਼ਕਤੀਕਰਨ ਪੁਰਸਕਾਰ ਮਿਲਿਆ, ਜਿਹੜਾ ਕਿ ਪੰਜਾਬ ਦੇ ਵਿੱਚ ਮੈਨੂੰ ਸਭ ਬੈਸਟ ਪਰਫੋਰਮੈਂਸ ਕਰਨ ਦਾ ਮੈਨੂੰ ਮਿਲਿਆ। ਸੋ ਇਸ ਕਰਕੇ ਮੇਰੇ 'ਚ ਕੰਮ ਕਰਨ ਦਾ ਮੈਨੂੰ ਸ਼ੌਕ ਆ, ਕੋਈ ਮੈਨੂੰ ਲਾਲਚ ਨਹੀਂ ਹੈ ਕਿਸੇ ਕਿਸਮ ਦਾ ਵੀ ਮੈਨੂੰ ਲਾਲਚ ਕੁਰਸੀ ਦਾ, ਮੈਨੂੰ ਜਾਂ ਪੈਸੇ ਇਕੱਠੇ ਕਰਨ ਦਾ। ਸਾਰੀਆਂ ਗ੍ਰਾਮ ਪੰਚਾਇਤਾਂ ਦੇ ਕੰਮ, ਸਾਰੀ ਜਿੰਨੀ ਰੂਰਲ ਏਰੀਆ ਦੀ ਕਨੈਕਟੀਵਿਟੀ, ਸਾਰਾ ਉਹਦਾ ਜਿਹੜਾ ਕੰਮ ਕਾਰ ਆ ਉਹ ਮੈਂ ਹੀ ਦੇਖਦਾ ਰਿਹਾ।
ਸਾਰੀਆਂ ਸਿਆਸੀ ਪਾਰਟੀਆਂ ਸਰਗਰਮ ਹੋ ਰਹੀਆਂ ਨੇ, ਤਾਂ ਸ਼੍ਰੋਮਣੀ akali dal ਨੇ ਵੀ ਦੋ ਹਜ਼ਾਰ ਸਤਾਈ ਦੇ ਵਿੱਚ ਵਾਪਸੀ ਦਾ ਐਲਾਨ ਕੀਤਾ ਹੈ। ਤਾਂ ਹਲਕਾ ਫਤਿਹਗੜ੍ਹ ਸਾਹਿਬ ਤੋਂ ਬਲਜੀਤ ਸਿੰਘ ਭੁੱਟਾ ਨੇ ਜਿਹੜੇ ਉਹਨਾਂ ਨੂੰ ਹਲਕਾ ਇੰਚਾਰਜ ਲਗਾਇਆ ਗਿਆ ਹੈ। ਤਾਂ ਇਹ ਉਹ ਹਲਕਾ ਹੈ ਜਿਹੜਾ ਕਾਫੀ ਜ਼ਿਆਦਾ ਮਹੱਤਵਪੂਰਨ ਹੈ ਅਤੇ ਇਸ ਹਲਕੇ ਦੇ ਵਿੱਚ ਬੀਤੇ ਸਮੇਂ ਦੇ ਵਿੱਚ ਅਕਾਲੀ ਲੀਡਰ ਨੇ ਜਿਹੜੇ ਉਹ ਹੋਰ ਪਾਰਟੀਆਂ ਵਿੱਚ ਜਾ ਚੁੱਕੇ ਨੇ। ਅਜਿਹੇ ਸਮੇਂ ਬਲਜੀਤ ਸਿੰਘ ਭੁੱਟਾ ਨੂੰ ਵੱਡੀ ਜ਼ਿੰਮੇਵਾਰੀ ਦਿੱਤੀ ਗਈ ਹੈ। ਦੂਜੇ ਪਾਸੇ ਜੇ ਗੱਲ ਕਰੀਏ ਤਾਂ ਆਮ ਆਦਮੀ ਪਾਰਟੀ ਦੀ ਸਰਕਾਰ ਦਾਅਵਾ ਕਰਦੀ ਹੈ ਕਿ ਸਾਡੀ ਸਰਕਾਰ ਆ ਜਿਹੜੀ ਉਹ ਰਿਪੀਟ ਹੋਵੇਗੀ। ਤਾਂ ਅੱਜ ਪੰਜਾਬ ਦੇ ਪੋਲੀਟੀਕਲ ਸਟਰਕਚਰ ਨੂੰ ਲੈ ਕੇ, ਪੰਜਾਬ ਦੇ ਸਿਆਸੀ ਮਸਲਿਆਂ ਨੂੰ ਲੈ ਕੇ ਚਰਚਾ ਕਰਾਂਗੇ। ਬਲਜੀਤ ਸਿੰਘ ਭੁੱਟਾ ਸਾਡੇ ਨਾਲ ਨੇ, ਤਾਂ ਤੁਹਾਡਾ ਬਹੁਤ ਬਹੁਤ ਸਵਾਗਤ ਹੈ ਜੀ।
ਮੈਂ T V N R I ਦਾ ਵੀ ਤੁਹਾਡਾ ਵੀ ਬਹੁਤ ਬਹੁਤ ਧੰਨਵਾਦ ਕਰਦਾ ਕਿ ਜਿਹੜੇ ਤੁਸੀਂ ਹਮੇਸ਼ਾ ਲੋਕ ਮੁੱਦੇ, ਲੋਕਾਂ ਦੀ ਆਵਾਜ਼ ਆ ਜਿਹੜੀ ਤੁਸੀਂ ਜਿਹੜੀ ਹੈ ਅਸਲ ਮਾਇਨਿਆਂ 'ਚ ਉਹ ਜਿਹੜੀ ਤੁਸੀਂ ਲੈ ਚੈਨਲ ਦੇ ਰਾਹੀਂ ਜਿਹੜੀ ਆ ਲੋਕਾਂ ਤੱਕ, ਸਰਕਾਰਾਂ ਤੱਕ ਪਹੁੰਚਾਉਂਦੇ ਹੋ।
ਜੀ ਜੀ। ਤਾਂ ਤੁਹਾਡੇ ਹਲਕੇ ਦੀ ਗੱਲ ਕਰੀਏ ਤਾਂ ਇੱਕ ਪਾਸੇ ਆਮ ਆਦਮੀ ਪਾਰਟੀ ਦੇ ਜਿਹੜੇ ਲੀਡਰ ਨੇ ਲਖਬੀਰ ਸਿੰਘ ਰਾਏ ਵਿਧਾਇਕ ਨੇ ਮੌਜੂਦਾ, ਤਾਂ ਆਮ ਆਦਮੀ ਪਾਰਟੀ ਦਾਅਵਾ ਕਰਦੀ ਆ ਕਿ ਅਸੀਂ ਮੁੜ ਤੋਂ ਦੋ ਹਜ਼ਾਰ ਬਾਈ ਵਾਲੇ ਤਰੀਕੇ ਦੇ ਨਾਲ ਵਾਪਸੀ ਕਰਾਂਗੇ। ਦੂਜੇ ਪਾਸੇ ਕਾਂਗਰਸ ਪਾਰਟੀ ਦੇ ਇੱਕ ਵੱਡੇ ਲੀਡਰ ਨੇ ਕੁਲਜੀਤ ਸਿੰਘ ਨਾਗਰਾ, ਦੋ ਵਾਰ ਇੱਥੋਂ ਵਿਧਾਇਕ ਰਹਿ ਚੁੱਕੇ ਨੇ, ਉਹ ਕਹਿੰਦੇ ਨੇ ਕਿ ਲੋਕਾਂ ਦੀ ਹਵਾ ਹੈ ਜਿਹੜੀ ਉਹ ਹੁਣ ਕਾਂਗਰਸ ਵੱਲ ਹੈ। ਦੀਦਾਰ ਸਿੰਘ ਭੱਟੀ ਜਾਂ ਫਿਰ ਜਗਦੀਪ ਸਿੰਘ ਚੀਮਾ ਜਿਹੜੇ ਤੁਹਾਡੀ ਹੀ ਪਾਰਟੀ ਦੇ ਵਿੱਚੋਂ ਗਏ ਹੋਏ ਨੇ ਕਿਸੇ ਨਾ ਕਿਸੇ ਗੱਲ ਨੂੰ ਲੈ ਕੇ, ਤਾਂ ਉਹਨਾਂ ਵੱਲੋਂ ਆਪੋ ਆਪਣੇ ਦਾਅਵੇ ਨੇ ਜਿਹੜੇ ਉਹ ਕੀਤੇ ਜਾਂਦੇ ਨੇ। ਤਾਂ ਅਜਿਹੇ ਔਖੇ ਸਮੇਂ ਦੇ ਵਿੱਚ ਤੁਹਾਨੂੰ ਪਾਰਟੀ ਨੇ ਜ਼ਿੰਮੇਵਾਰੀ ਦਿੱਤੀ ਹੈ, ਕਿਸ ਤਰ੍ਹਾਂ ਦੇਖਦੇ ਹੋ?
ਦੇਖੋ, ਪਹਿਲੀ ਗੱਲ ਤਾਂ ਇਹ ਹੈ ਵੀ ਇਨਸਾਨ ਦੇ ਲਈ ਕੋਈ ਵੀ ਔਖਾ ਸਮਾਂ ਨਹੀਂ ਹੁੰਦਾ।
ਜੀ।
ਦੂਜੀ ਗੱਲ ਇਹ ਹੈ ਵੀ ਜਿਹੜੀ ਤੁਸੀਂ ਗੱਲ ਕੀਤੀ ਹੈ ਵੀ ਜਿਹੜੀ ਹੈ ਸਭ ਤੋਂ ਪਹਿਲਾਂ ਤੁਸੀਂ ਆਮ ਆਦਮੀ ਪਾਰਟੀ ਦੀ ਗੱਲ ਕੀਤੀ ਹੈ।
ਜੀ।
ਆਮ ਆਦਮੀ ਪਾਰਟੀ ਦਾ ਅੱਜ ਦਾ ਜਿਹੜਾ ਸਮਾਂ, ਸਮੁੱਚੇ ਪੰਜਾਬ ਦੇ ਵਾਸੀ ਸਾਰੇ ਭਲੀ ਪ੍ਰਕਾਰ ਜਾਣਦੇ ਨੇ ਵੀ ਜੋ ਆਮ ਆਦਮੀ ਪਾਰਟੀ ਨੇ ਦੋ ਹਜ਼ਾਰ ਬਾਈ 'ਚ ਸਰਕਾਰ ਬਣਨ ਤੋਂ ਪਹਿਲਾਂ ਇਹਨਾਂ ਦੀ ਸਮੁੱਚੀ ਟੀਮ ਨੇ, ਇਹਨਾਂ ਦੇ ਖਾਸ ਕਰਕੇ ਜਿਹੜੇ ਆਕਾ ਕੇਜਰੀਵਾਲ ਨੇ, ਇਹਨਾਂ ਨੇ ਜੋ ਪੰਜਾਬ ਦੇ ਲੋਕਾਂ ਨਾਲ ਕਮਿਟਮੈਂਟ ਕੀਤੀ, ਜੋ ਪੰਜਾਬ ਦੇ ਲੋਕਾਂ ਨੂੰ ਸਬਜ਼ ਬਾਗ ਦਿਖਾਏ ਵੀ ਅਸੀਂ ਇਸ ਤਰੀਕੇ ਨਾਲ ਪੰਜਾਬ ਦੇ ਵਿੱਚ ਮਾਲੀਆ ਇਕੱਠਾ ਕਰਕੇ ਵੱਧ ਤੋਂ ਵੱਧ ਜਿਹੜੀ ਡਿਵੈਲਪਮੈਂਟ ਆ ਪਿੰਡ ਦੀ, ਉਹ ਹ- ਪਿੰਡਾਂ ਦੀ, ਸ਼ਹਿਰਾਂ ਦੀ, ਉਹ ਅਸੀਂ ਪੰਜਾਬ ਦੇ ਵਿੱਚ ਕਰਾਂਗੇ ਔਰ ਹਰ ਨੌਜਵਾਨ ਨੂੰ ਅਸੀਂ ਰੁਜ਼ਗਾਰ ਦੇਵਾਂਗੇ ਔਰ ਹਰ ਤਰ੍ਹਾਂ ਦੀਆਂ ਜਿਹੜੀਆਂ ਸੁਵਿਧਾਵਾਂ ਨੇ ਇੱਥੇ ਪੰਜਾਬ ਦੇ ਵਸਿੰਦਿਆਂ ਨੂੰ ਉਹ ਅਸੀਂ ਦੇਵਾਂਗੇ। ਪਰ ਤੁਸੀਂ ਦੇਖੋ ਵੀ ਅੱਜ ਹਾਲਾਤ ਪੰਜਾਬ ਦੇ ਇਹ ਹੋ ਗਏ ਵੀ ਚਾਰ ਸਾਲ ਦਾ ਸਮਾਂ ਸਰਕਾਰ ਦਾ ਬੀਤ ਚੁੱਕਿਆ ਔਰ ਜਿਹੜੀ ਜਿੱਥੇ ਉਸ ਸਮੇਂ ਸਰਕਾਰ ਨਵੀਂ ਪਾਰੀ ਜਦੋਂ ਸਰਕਾਰ ਨੇ ਇਸ ਨੇ ਖੇਡੀ, ਉਸ ਤੋਂ ਕਿਤੇ ਜਿਹੜਾ ਬੈਕਫੁੱਟ 'ਤੇ ਸਰਕਾਰ ਜਾ ਚੁੱਕੀ ਹੈ। ਚਾਹੇ ਉਹ ਤੁਸੀਂ ਅੱਜ ਸਭ ਤੋਂ ਪਹਿਲਾਂ ਤਾਂ ਜਿਹੜੀ ਸਟੇਟ ਦਾ ਕਰਜ਼ਾ ਹੁੰਦਾ, ਜਿਹੜਾ ਸਟੇਟ ਦੇ ਕਰਜ਼ੇ ਨੂੰ ਤਾਰਨ ਦੀਆਂ ਗੱਲਾਂ ਕੀਤੀਆਂ ਗਈਆਂ, ਜਿਹੜਾ ਤੇ ਇੱਕ ਸਟੇਟ ਦੇ ਕਰਜ਼ੇ ਨੂੰ ਖਤਮ ਕਰਨ ਦੀਆਂ ਗੱਲਾਂ ਕੀਤੀਆਂ ਗਈਆਂ, ਉਹ ਤੁਸੀਂ ਅੱਜ ਦੇਖੋ ਵੀ ਕਰਜ਼ਾ ਜਿਹੜਾ ਪੌਣੇ ਤਿੰਨ ਲੱਖ ਕਰੋੜ ਕਰਜ਼ਾ ਸੀਗਾ ਉਸ ਸਮੇਂ ਜਦੋਂ ਦੋ ਹਜ਼ਾਰ ਬਾਈ 'ਚ ਪੂਰੇ ਅੱਸੀ ਸਾਲਾਂ 'ਚ ਜਿਹੜਾ ਹੋਇਆ, ਉਹ ਅੱਜ ਚਾਰ ਸਾਲਾਂ ਦੇ ਵਿੱਚ ਦੋ ਲੱਖ ਕਰੋੜ ਕਰ ਚੜ੍ਹ ਗਿਆ ਕਰਜ਼ਾ। ਫਿਰ ਤੁਸੀਂ ਕਿਹੜੇ ਹਿਸਾਬ ਨਾਲ ਡਿਵੈਲਪਮੈਂਟ ਮੰਨਦੇ ਹੋ? ਔਰ ਦੂਜਾ ਜਿਹੜੀ ਇਹਨਾਂ ਨੇ ਕਿਹਾ ਵੀ ਅਸੀਂ ਜਿਹੜਾ ਚਾਹੇ ਉਹ ਮਾਈਨਿੰਗ ਦਾ ਮਾਈਨਿੰਗ ਆ, ਚਾਹੇ ਉਹ ਲਿਕਰ ਤੋਂ, ਸ਼ਰਾਬ ਤੋਂ ਜਾਂ ਕਿਸੇ ਹੋਰ ਜਿੰਨੇ ਵੀ ਸਾਡੇ ਤੋਂ ਜਿੱਥੋਂ ਟੈਕਸਾਂ ਰਾਹੀਂ ਜਿੰਨਾ ਵੀ ਸਾਡੇ ਕੋਲ ਜਿਹੜਾ ਮਾਲੀਆ ਆਉਂਦਾ, ਉਹ ਜਿਹੜਾ ਅਸੀਂ ਮਾਲੀਆ ਵੱਧ ਤੋਂ ਵੱਧ ਇਕੱਠਾ ਕਰਕੇ ਉਹਦਾ ਗ੍ਰਾਫ ਵੀ ਥੱਲੇ ਆਇਆ। ਔਰ ਜਿੰਨਾ ਸਾਡੇ ਕੋਲ ਇੱਥੇ ਐਕਸਪੋਰਟ ਜਿਹੜਾ ਸਾਡਾ ਹੋਣਾ ਸੀ, ਉਹ ਪਿਛਲੇ ਦਿਨੀ ਤੁਹਾਡੇ ਸਾਹਮਣੇ ਅੰਕੜੇ ਆਏ ਨੇ ਵੀ ਜਿੰਨਾ ਪਿਛਲੇ ਸਾਲਾਂ ਦੇ ਵਿੱਚ ਸਭ ਤੋਂ ਘੱਟ ਜੇ ਐਕਸਪੋਰਟ ਲੋਕਾਂ ਨੇ ਇੱਥੇ ਜਿਹੜਾ ਜਿਹੜਾ ਲੋਕਾਂ ਨੇ ਆਉਣ ਜਾਣ ਦਾ ਜੋ ਵੀ ਹੈ, ਚਾਹੇ ਟੂਰਿਸਟ ਹੈ ਚਾਹੇ ਕੋਈ ਵੀ, ਉਹ ਸਾਰਾ ਕੁਛ ਘਟਿਆ ਸਾਡਾ ਇੱਥੇ। ਮਤਲਬ ਜਿੰਨੀ ਡਿਵੈਲਪਮੈਂਟ ਜਿਹੜੀ ਸਾਰੀ ਕੋਈ ਵੀ ਡਿਵੈਲਪਮੈਂਟ, ਕੋਈ ਸੜਕ ਨਹੀਂ ਬਣੀ, ਕੋਈ ਪੁਲ ਨਹੀਂ ਬਣਿਆ, ਕੋਈ ਨਵੇਂ ਸਕੂਲ ਨਹੀਂ ਬਣੇ, ਕੋਈ ਨ
ਹਾਲਾਂਕਿ ਤੁਸੀਂ ਸੜਕਾਂ ਦੀ ਗੱਲ ਕੀਤੀ ਹੈ, ਆਮ ਆਦਮੀ ਪਾਰਟੀ ਵਾਲੇ ਤਾਂ ਕਹਿ ਰਹੇ ਨੇ ਕਿ ਕੇਂਦਰ ਨੇ ਸਾਡੇ ਫੰਡ ਰੋਕੇ ਸੀ ਤਾਂ ਅਸੀਂ ਸੜਕਾਂ ਨਹੀਂ ਬਣਾ ਸਕੇ। ਆਮ ਤੁਸੀਂ ਉਹਨਾਂ ਦੇ ਲੀਡਰਾਂ ਦੀਆਂ ਸਪੀਚਾਂ ਸੁਣੋ, ਇਹ ਗੱਲ ਵਾਰ-ਵਾਰ ਕਹੀ ਜਾਂਦੀ ਹੈ।
ਨਹੀਂ, ਸਰਕਾਰ ਤਾਂ ਇਹ ਤਾਂ ਆਪਣੇ ਇਹ ਤਾਂ ਕਹਿੰਦੇ ਸਾਡੇ ਕੋਲੇ ਬਹੁਤ ਪੈਸਾ ਹੋ ਜਾਣਾ। ਜਿਹੜਾ ਆਮ ਆਦਮੀ ਪਾਰਟੀ ਦੇ ਆਗੂ ਸੀ, ਇਹ ਤਾਂ ਕਹਿੰਦੇ ਸਾਡੇ ਕੋਲੇ ਇੰਨਾ ਪੈਸਾ ਹੋਣਾ ਵੀ ਅਸੀਂ ਪੰਜਾਬ ਨੂੰ ਅਮਰੀਕਾ ਬਣਾ ਦਾਂਗੇ। ਇਹ ਤਾਂ ਇਹ ਕਹਿੰਦੇ ਸੀਗੇ, ਕਹਿੰਦੇ ਗੋਰੇ ਉਰੇ ਕੰਮ ਆਇਆ ਕਰਨਗੇ ਕੰਮ ਕਰਨ ਵਾਸਤੇ, ਇੱਥੇ ਬੀ ਐਮ ਡਬਲਯੂ ਦੀਆਂ ਫੈਕਟਰੀਆਂ ਲੱਗਣਗੀਆਂ, ਇੱਥੇ ਹਰ ਕਾਲਜ ਜਿਹੜੇ ਉਹਦੇ ਵਿੱਚ ਸੋਲਾਂ ਕਾਲਜਾਂ ਦੇ ਇੰਸਟੀਚਿਊਟਾਂ ਦੇ ਉਦਘਾਟਨ, ਮਸਤੂਆਣਾ ਸਾਹਿਬ ਤੁਸੀਂ ਦੇਖਿਆ ਹੋਣਾ ਉਦਘਾਟਨ ਕਰਨੇ ਸ਼ੁਰੂ ਕਰਤੇ, ਮਿੱਟੀ 'ਚ ਦਬ ਗਿਆ ਉਦਘਾਟਨ। ਮਤਲਬ ਇਹਨਾਂ ਨੇ ਤਾਂ ਬਹੁਤ ਕੁਛ ਕਿਹਾ। ਜਿਹੜਾ ਤੁਸੀਂ ਦੱਸੋ ਸਹੀ ਵੀ ਇੱਕ ਵੀ ਵਾਅਦਾ, ਤੇ ਬੀਬੀਆਂ ਵਾਲੇ ਵਾਅਦਾ ਕਰ ਲਿਆ, ਬੀਬੀਆਂ ਦੀਆਂ ਵੋਟਾਂ ਠੱਗੀਆਂ ਮਾਰ ਲਈ, ਬੀਬੀਆਂ ਨਾਲ ਵੀ ਹਜ਼ਾਰ ਰੁਪਈਆ ਤੁਹਾਨੂੰ ਪਾਵਾਂਗੇ ਬੀਬੀ ਦੇ ਇੱਕ ਇੱਕ ਬੀਬੀ ਦੇ ਖਾਤੇ 'ਚ। ਔਰ ਮ ਜਿੰਨਾ ਮਤਲਬ ਨੌਜਵਾਨ ਦੱਸੋ ਕਿਹੜੇ ਨੌਜਵਾਨ ਨੂੰ ਰੁਜ਼ਗਾਰ ਮਿਲਿਆ? ਕਹਿੰਦੇ ਸੀ ਨਾ, ਕਹਿੰਦੇ ਵੀ ਕਾਲਜ ਜਿੰਨੇ ਸੋਰੀ ਜਿੰਨੇ ਤੁਹਾਡੇ ਜਿਹੜੇ ਧਰਨਾ ਦੇਣ ਦੀ ਲੋਕਾਂ ਨੂੰ ਲੋੜ ਹੀ ਨਹੀਂ ਪਊਗੀ, ਕਿਸੇ ਕਿਸੇ ਦੇ ਮਤਲਬ ਮਸਲੇ ਤੁਹਾਡੇ ਆਪਣੇ ਆਪ ਹੱਲ ਹੋਇਆ ਕਰਨਗੇ। ਹੁਣ ਰੋਜ਼ਾਨਾ ਧਰਨੇ ਵੀ ਦੇ ਹੋ ਰਹੇ ਨੇ ਔਰ ਧਰਨਾਕਾਰੀਆਂ ਨੂੰ ਰੋਜ਼ ਕੁੱਟਿਆ ਵੀ ਜਾ ਰਿਹਾ। ਔਰ ਪੰਜਾਬ ਦੇ ਵਿੱਚ ਲਾਅ ਐਂਡ ਆਰਡਰ ਦੀ ਸਥਿਤੀ ਐਸੀ ਹੋ ਗਈ ਵੀ ਮੈਨੂੰ ਨਹੀਂ ਲੱਗਦਾ ਅੱਜ ਤੱਕ ਜਿੱਦਣ ਦਾ ਦੇਸ਼ ਆਜ਼ਾਦ ਹੋਇਆ ਐਸੀ ਹੋ ਗਈ ਹੋਈ। ਅੱਜ ਦਿਨ ਦਿਹਾੜੇ ਕਤਲੋ ਗਾਰਤ ਹੋ ਰਹੀ ਹੈ, ਲੁੱਟ ਲਟਈਆ ਹੋ ਰਿਹਾ, ਅੱਜ ਕੋਈ ਵੀ ਬੰਦਾ ਸੇਫ ਨਹੀਂ। ਜਿਹੜੇ ਹਿਸਾਬ ਨਾਲ ਪੰਜਾਬ ਦਾ ਮਾਹੌਲ ਬਣਦਾ ਜਾ ਰਿਹਾ, ਮੈਨੂੰ ਨਹੀਂ ਲੱਗਦਾ ਕੋਈ ਜਿਹੜੇ ਇੰਡਸਟਰੀਲਿਸਟ ਨੇ ਜਿਹੜੇ ਉਹ ਲੋਕ ਇੱਥੇ ਆ ਕੇ ਕਾਰੋਬਾਰ ਕਰਨਗੇ। ਉਹ ਲੋਕ ਤਾਂ ਇੰਨਾ ਭੈ ਇੱਥੇ ਭੈ ਭੀਤ ਹੋ ਗਿਆ ਪੰਜਾਬ ਵੀ ਅੱਜ ਕਿਸੇ ਵੀ ਤਰ੍ਹਾਂ ਦਾ ਜਿਹੜਾ ਕੰਟਰੋਲ ਹੈ ਉਹ ਗੈਂਗਸਟਰਾਂ 'ਤੇ ਔਰ ਉਹ ਰਿਹਾ ਹੀ ਨਹੀਂ ਹੈ। ਇਸ ਕਰਕੇ ਅੱਜ ਲੋਕ ਬੜੇ ਡਰੇ ਹੋਏ ਮਹਿਸੂਸ ਕਰ ਰਹੇ ਨੇ।
ਤੇ
ਅੱਜ ਲੋਕ ਜਿਹੜੀਆਂ ਆਮ ਆਦਮੀ ਪਾਰਟੀ ਦੀਆਂ ਨੀਤੀਆਂ ਨੇ, ਉਹ ਨੀਤੀਆਂ ਪੰਜਾਬ ਦੇ ਵਿੱਚ ਇਹਨਾਂ ਦੀਆਂ ਫੇਲ ਹੋ ਚੁੱਕੀਆਂ ਨੇ। ਹੁਣ ਇਹਨਾਂ ਦਾ ਕੋਈ ਮੈਨੂੰ ਨਹੀਂ ਲੱਗਦਾ ਵੀ ਕੋਈ ਇਹਨਾਂ ਦਾ ਇਹਨਾਂ ਨੂੰ ਲੋਕ ਹੱਥ ਫੜਾਉਣਗੇ।
ਤਾਂ ਪੰਜਾਬ ਦੀ ਮੁੱਖ ਵਿਰੋਧੀ ਪਾਰਟੀ ਆ ਕਾਂਗਰਸ, ਹਾਲਾਂਕਿ ਉਸ ਨੇ ਵਿਰੋਧੀ ਧਿਰ ਦੀ ਕਿਸ ਤਰ੍ਹਾਂ ਦੀ ਭੂਮਿਕਾ ਨਿਭਾਈ ਆ, ਉਸ ਨੂੰ ਲੈ ਕੇ ਸਵਾਲ ਜ਼ਰੂਰ ਕਈ ਵਾਰ ਖੜ੍ਹੇ ਹੋ ਜਾਂਦੇ ਨੇ। ਤਾਂ ਕਾਂਗਰਸ ਇਹ ਦਾਅਵਾ ਕਰਦੀ ਹੈ ਕਿ ਆਮ ਆਦਮੀ ਪਾਰਟੀ ਦੀ ਸਰਕਾਰ ਰਿਪੀਟ ਨਹੀਂ ਹੁੰਦੀ, ਅਕਾਲੀ ਭਾਜਪਾ ਸਾਡੇ ਮੁਕਾਬਲੇ ਵਿੱਚ ਨਹੀਂ ਹੈ, ਅਸੀਂ ਦੋ ਹਜ਼ਾਰ ਸਤਾਈ ਦੇ ਵਿੱਚ ਪੰਜਾਬ ਦੇ ਵਿੱਚ ਸਰਕਾਰ ਬਣਾਵਾਂਗੇ। ਕਿਵੇਂ ਦੇਖਦੇ ਹੋ?
ਦੇਖੋ, ਕਾਂਗਰਸ ਦਾ ਤਾਂ ਕੋਈ ਲੀਡਰ ਹੀ ਨਹੀਂ, ਆਗੂ ਹੀ ਨਹੀਂ ਹੈ। ਇਹ ਤਾਂ ਆਪੇ ਬਲ ਪਟਾਈ ਹੋ ਰਹੇ ਨੇ ਇੱਕ ਦੂਏ ਨਾਲ। ਉਹ ਕਹਿੰਦਾ ਮੈਂ ਮੁੱਖ ਮੰਤਰੀ ਬਣਨਾ, ਉਹ ਕਹਿੰਦਾ ਮੈਂ ਮੁੱਖ ਮੰਤਰੀ ਬਣਨਾ। ਜਿੰਨਾ ਚਿਰ ਫੌਜ ਫੌਜ ਦਾ ਕਮਾਂਡਰ ਹੀ ਨਹੀਂ ਹੋਊਗਾ, ਲੜਾਈ ਕਿਵੇਂ ਲੜੀ ਜਾਊਗੀ? ਇਸ ਕਰਕੇ ਜਿਹੜੇ
ਹਾਲਾਂਕਿ ਜਿਹੜੇ ਕਾਂਗਰਸ ਦੇ ਇੰਚਾਰਜ ਨੇ ਉਹ ਕਹਿੰਦੇ ਨੇ ਕਿ ਅਸੀਂ ਬਿਨਾਂ ਚਿਹਰੇ ਤੋਂ ਲੜਾਂਗੇ।
ਦੇਖੋ, ਇਹ ਹਰ ਇੱਕ ਪਾਰਟੀ ਦਾ ਆਪਣਾ ਆਪਣਾ ਸਿਸਟਮ ਹੈ।
ਜੀ।
ਉਹ ਆਪਣੀ ਪਾਰਟੀ ਨੂੰ ਬਿਨਾਂ ਚਿਹਰੇ ਤੋਂ ਲੜਾਉਣ, ਉਹ ਬਿਨਾਂ ਚਿਹਰੇ ਨਾਲ ਲੜਾਉਣ, ਸਾਨੂੰ ਇਸ ਗੱਲ ਦਾ ਕੋਈ ਇਤਰਾਜ਼ ਨਹੀਂ, ਕਿਉਂਕਿ ਹਰ ਇੱਕ ਪਾਰਟੀ ਨੇ ਆਪਣੇ ਉਮੀਦਵਾਰ ਦੇਣੇ ਨੇ, ਹਰ ਇੱਕ ਪਾਰਟੀ ਦਾ ਆਪਣਾ ਚੋਣ ਲੜਾਉਣਾ ਅਧਿਕਾਰ ਹੈ। ਸੋ ਇਸ ਕਰਕੇ ਪਹਿਲੀ ਗੱਲ ਤਾਂ ਇਹ ਹੈ ਵੀ ਅਸੀਂ ਮਤਲਬ ਮੈਂ ਕਿਸੇ 'ਤੇ ਕਿੰਤੂ ਪਰੰਤੂ ਨਹੀਂ ਕਰਨਾ ਚਾਹੁੰਦਾ ਕਿਸੇ ਵੀ ਪਾਰਟੀ 'ਤੇ। ਇਹ ਤਾਂ ਮੌਜੂਦਾ ਪਾਰਟੀ, ਜਿਹੜੀ ਮੌਜੂਦਾ ਪਾਰਟੀ ਤਾਂ ਇਹ ਸਾਡਾ ਹੱਕ ਆ, ਸਰਕਾਰ ਨੇ ਲੋਕਾਂ ਨੂੰ ਸੁਵਿਧਾਵਾਂ ਦੇਣੀਆਂ, ਤਾਂ ਆਪਾਂ ਇਹ ਗੱਲ ਕਰ ਰਹੇ ਹਾਂ। ਅਦਰਵਾਈਜ਼ ਸਾਨੂੰ ਅੱਜ ਸਾਰਾ ਕੁਛ ਹੀ ਪਤਾ ਵੀ ਪੰਜਾਬ ਦੇ ਲੋਕਾਂ ਨੂੰ ਸਾਰਾ ਕੁਛ ਪਤਾ ਵੀ ਕਿਵੇਂ ਕਾਂਗਰਸ ਦੀ ਜਦੋਂ ਸਰਕਾਰ ਹੋਂਦ 'ਚ ਆਈ ਤਾਂ ਕਿਵੇਂ ਗੁਟਕਾ ਸਾਹਿਬ ਦੀ ਸਹੁੰ ਖਾ ਕੇ ਲੋਕਾਂ ਨਾਲ ਵਾਅਦੇ ਕੀਤੇ ਕਿ ਤੁਹਾਡੇ ਕਰਜ਼ੇ 'ਤੇ ਲਕੀਰ ਮਾਰੀ ਜਾਊਗੀ, ਚਾਹੇ ਉਹ ਗਰੀਬ ਹੈ, ਚਾਹੇ ਮਜ਼ਦੂਰ ਹੈ, ਚਾਹੇ ਕਿਸੇ ਆੜ੍ਹਤੀ ਦਾ, ਚਾਹੇ ਕਿਸੇ ਸ਼ਾਹੂਕਾਰ ਦਾ, ਚਾਹੇ ਕਿਸੇ ਬੈਂਕ ਦਾ, ਚਾਹੇ ਕਾਸੇ ਦਾ, ਕਹਿੰਦੇ ਲਕੀਰ ਮਾਰਾਂਗੇ। ਦੱਸੋ ਕਿੱਥੇ ਕਰਜ਼ਾ ਮਾਫ ਹੋਇਆ? ਫਿਰ ਕਿੰਨੇ ਫਾਰਮ ਭਰਾਏ? ਹਰ ਨੌਜਵਾਨ ਦਾ ਅਠਾਰਾਂ ਸਾਲ ਤੋਂ ਲੈ ਕੇ ਪੈਂਤੀ ਸਾਲ ਤੱਕ, ਸਾਡੀ ਭੈਣ ਦਾ, ਸਾਡੇ ਭਰਾ ਦਾ, ਸਾਡੇ ਬੱਚੇ ਦਾ, ਉਹਨਾਂ ਨੇ ਫਾਰਮ ਭਰਾਏ। ਫਾਰਮ ਭਰਾ ਕੇ ਦੱਸੋ ਕਿੰਨੇ ਨੌਜਵਾਨਾਂ ਨੂੰ ਨੌਕਰੀ ਮਿਲੀ?
ਜੀ। ਅਤੇ ਜੇ ਆਪਾਂ ਗੱਲ ਕਰੀਏ ਹੋਰ ਲੀਡਰਾਂ ਦੀ ਤੁਹਾਡੇ ਹਲਕਿਆਂ ਦਿਆਂ ਦੀ, ਤਾਂ ਦੀਦਾਰ ਸਿੰਘ ਭੱਟੀ ਇੱਕ ਵੱਡੇ ਚਿਹਰੇ ਸੀ, ਪਾਰਟੀ ਨੇ ਬੜੀ ਵਾਰੀ ਮਾਣ ਬਖਸ਼ਿਆ, ਲੇਕਿਨ ਜਦੋਂ ਇੱਕ ਵਾਰ ਪਾਰਟੀ ਟਿਕਟ ਨਹੀਂ ਦਿੰਦੀ ਉਹ ਪਾਰਟੀ ਨੂੰ ਅਲਵਿਦਾ ਆਖ ਦਿੰਦੇ ਨੇ। ਤਾਂ ਆਮ ਤੌਰ 'ਤੇ ਲੋਕ ਵੀ ਇਹ ਸਵਾਲ ਕਰਦੇ ਨੇ ਕਿ ਕੋਈ ਵੀ ਗੱਲ ਹੋਵੇ, ਪਾਰਟੀ ਆ ਜਿਹੜੀ ਜਿਸ ਨੇ ਤੁਹਾਨੂੰ ਜ਼ਿੰਮੇਵਾਰੀਆਂ ਦਿੱਤੀਆਂ ਨੇ, ਤਾਂ ਅੱਗੇ ਬਾਅਦ ਦੇ ਵਿੱਚ ਜਦੋਂ ਪਾਰਟੀ ਤੁਹਾਨੂੰ ਜ਼ਿੰਮੇਵਾਰੀ ਨਹੀਂ ਦਿੰਦੀ ਤਾਂ ਤੁਹਾਨੂੰ ਕਿਸੇ ਹੋਰ ਲੀਡਰ ਨੂੰ ਮੈਦਾਨ 'ਚ ਉਤਾਰਿਆ ਜਾਂਦਾ ਏ, ਤਾਂ ਤੁਹਾਨੂੰ ਉਸਦਾ ਸਾਥ ਦੇਣਾ ਚਾਹੀਦਾ ਹੈ, ਨਾ ਕਿ ਇਸ ਤਰ੍ਹਾਂ ਕਰਨਾ ਚਾਹੀਦਾ ਹੈ। ਕਿਵੇਂ ਦੇਖਦੇ ਹੋ?
ਨਹੀਂ ਦੇਖੋ, ਜਿਹੜੇ ਦੂਜੀ ਪਾਰਟੀ ਚਾਹੇ ਕਿਸੇ ਪਾਰਟੀ ਦਾ ਕੋਈ ਉਮੀਦਵਾਰ ਹੈ, ਮੈਂ ਉਸ ਗੱਲ 'ਤੇ ਕਿੰਤੂ ਪਰੰਤੂ ਨਹੀਂ ਕਰਨਾ ਚਾਹੁੰਦਾ, ਕਿਉਂਕਿ ਹਰ ਇੱਕ ਕਿਸੇ ਦਾ ਕੋਈ ਆਪਣੇ ਨਿੱਜੀ ਵਿਚਾਰ ਨੇ।
ਜੀ। ਜੀ।
ਉਹ ਕਿਸੇ ਪਾਰਟੀ ਜਾਵੇ, ਕਿਸੇ ਪਾਰਟੀ ਤੋਂ ਇਲੈਕਸ਼ਨ ਲੜੇ, ਉਹ ਕੁਛ ਕਰੇ, ਆਪਾਂ ਨੂੰ ਇਸ ਗੱਲ ਦਾ ਕੋਈ ਮਤਲਬ ਨਹੀਂ। ਮੇਰਾ ਤਾਂ ਦੇਖੋ ਮੇਰਾ ਆਪਣਾ ਨਿਸ਼ਾਨਾ, ਮੇਰਾ ਮੈਂ ਆਪਣੀ ਜ਼ਿੰਮੇਵਾਰੀ ਲੈ ਸਕਦਾ, ਮੈਂ ਆਪਣੀ ਗਰੰਟੀ ਦੇ ਸਕਦਾ ਲੋਕਾਂ ਨੂੰ ਵੀ ਮੈਂ ਕਿਹੜੇ ਤਰੀਕੇ ਨਾਲ ਲੋਕਾਂ ਦੀ ਸੇਵਾ ਕਰਨੀ ਹੈ।
ਜੀ। ਜੀ। ਜੀ।
ਮੈਂ ਜਿਹੜੀਆਂ ਮੇਰਾ ਪਿਛਲਾ ਬੈਕਗਰਾਊਂਡ ਦੇਖ ਸਕਦੇ ਹੋ। ਹਰ ਇੱਕ ਲੀਡਰ ਦਾ ਇਹ ਅੱਜ ਕੱਲ੍ਹ ਸੋਸ਼ਲ ਮੀਡੀਆ 'ਤੇ ਜਾਂ ਤੁਸੀਂ ਇਲਾਕੇ 'ਚ, ਉਹਦੇ ਪਿੰਡ 'ਚ, ਉਹ 'ਤੇ ਜਾ ਕੇ ਤੁਸੀਂ ਪਤਾ ਕਰ ਸਕਦੇ ਹੋ। ਤੋ ਇਸ ਕਰਕੇ ਮੈਂ ਤਾਂ ਤੁਹਾਨੂੰ ਜਿਹੜਾ ਤੁਸੀਂ ਮੈਨੂੰ ਸਵਾਲ ਕੀਤਾ ਵੀ ਦੂਜੀਆਂ ਪਾਰਟੀਆਂ ਦਾ ਨਾਂ ਲਿਆ, ਮੈਂ ਕਹਿੰਦਾ ਵੀ ਜੋ ਕਿਹੜੀ ਮਰਜ਼ੀ ਪਾਰਟੀ, ਆਪਾਂ ਨੂੰ ਕਿਸੇ ਤੱਕ ਕੋਈ ਸਾਨੂੰ ਕਿੰਤੂ ਪਰੰਤੂ ਨਹੀਂ।
ਜੀ
ਕੋਈ ਕਿਸੇ ਨੂੰ ਖੜ੍ਹਾਵੇ, ਕਿਸੇ ਨੂੰ ਨਾ ਖੜ੍ਹਾਵੇ, ਕੋਈ ਕਿਸੇ ਪਾਰਟੀ 'ਚ ਆਗੂ ਚਲਿਆ ਗਿਆ, ਸਾਨੂੰ ਉਹਦਾ ਕੋਈ ਮਤਲਬ ਗੁੱਸਾ ਗਿਲਾ ਨਹੀਂ ਹੈ, ਉਹਦੀ ਮਰਜ਼ੀ ਆਪਣੀ ਵਿਚਾਰ ਨੇ।
ਜੀ। ਤਾਂ ਜੇ ਦੇਖੀਏ ਤੁਹਾਨੂੰ ਇੰਨੀ ਵੱਡੀ ਜ਼ਿੰਮੇਵਾਰੀ ਹੈ ਜਿਹੜੀ ਉਹ ਪਾਰਟੀ ਨੇ ਦਿੱਤੀ ਹੈ, ਕਿਵੇਂ ਦੇਖਦੇ ਹੋ ਕਿ ਇੱਕ ਨੌਜਵਾਨ ਲੀਡਰ ਹੋਣ ਦੇ ਨਾਤੇ ਇੰਨਾ ਵੱਡਾ ਤੁਹਾਨੂੰ ਕਾਰਜ ਆ ਜਿਹੜਾ ਉਹ ਸੌਂਪਿਆ ਗਿਆ ਹੈ, ਅੱਗੇ ਦੋ ਹਜ਼ਾਰ ਸਤਾਈ ਦੀ ਇਲੈਕਸ਼ਨ ਵੀ ਆਉਣੀ ਹੈ, ਜ਼ਿੰਮੇਵਾਰੀ ਹੋਰ ਵਧਣੀ ਹੈ, ਤਾਂ ਸੁਖਬੀਰ ਸਿੰਘ ਬਾਦਲ ਵੱਲੋਂ ਤੁਹਾਡੇ 'ਤੇ ਭਰੋਸਾ ਕੀਤਾ ਗਿਆ ਹੈ?
ਦੇਖੋ, ਮੈਂ ਸਭ ਤੋਂ ਪਹਿਲਾਂ ਤਾਂ ਸਾਡੇ ਪ੍ਰਧਾਨ ਸਰਦਾਰ ਸੁਖਬੀਰ ਸਿੰਘ ਬਾਦਲ ਸਾਹਿਬ ਦਾ ਧੰਨਵਾਦ ਕਰਦਾ, ਸਮੁੱਚੀ ਲੀਡਰਸ਼ਿਪ ਦਾ ਧੰਨਵਾਦ ਕਰਦਾ ਜਿਨ੍ਹਾਂ ਨੇ ਮੇਰੇ 'ਤੇ ਵਿਸ਼ਵਾਸ ਕੀਤਾ ਔਰ ਇਹ ਜ਼ਿੰਮੇਵਾਰੀ ਜਿਹੜੀ ਇਨਸਾਨ 'ਤੇ ਪੈ ਗਈ, ਉਹ ਜ਼ਿੰਮੇਵਾਰੀ ਨੂੰ ਆਪਾਂ ਨਿਭਾਵਾਂਗੇ, ਪੂਰੇ ਵਧੀਆ ਤਰੀਕੇ ਨਾਲ ਨਿਭਾਵਾਂਗੇ, ਕਿਉਂਕਿ ਮੇਰੇ 'ਤੇ ਤਾਂ ਬੜੀ ਵੱਡੀ ਜ਼ਿੰਮੇਵਾਰੀ ਪਹਿਲਾਂ ਵੀ ਮੇਰੇ ਕੋਲ ਸੀਗੀ। ਮੈਨੂੰ ਮੈਂ ਜ਼ਿਲ੍ਹਾ ਪ੍ਰੀਸ਼ਦ ਦਾ, ਜ਼ਿਲ੍ਹਾ ਫਤਿਹਗੜ੍ਹ ਸਾਹਿਬ ਦਾ ਚੇਅਰਮੈਨ ਰਿਹਾ ਔਰ ਮੈਂ ਸਾਰਾ ਜ਼ਿਲ੍ਹਾ ਦੀ ਜਿਹੜੀ ਹੈ ਮੋਨੀਟਰਿੰਗ ਇੱਥੇ ਜ਼ਿਲ੍ਹਾ ਪ੍ਰੀਸ਼ਦ ਚੇਅਰਮੈਨ ਹੋਣ ਦੇ ਨਾਤੇ ਕਰਦਾ ਰਿਹਾ। ਸਾਰੀਆਂ ਗ੍ਰਾਮ ਪੰਚਾਇਤਾਂ ਦੇ ਕੰਮ, ਸਾਰੀ ਜਿੰਨੀ ਰੂਰਲ ਏਰੀਆ ਦੀ ਕਨੈਕਟੀਵਿਟੀ, ਸਾਰਾ ਉਹਦਾ ਜਿਹੜਾ ਕੰਮ ਕਾਰ ਆ ਉਹ ਮੈਂ ਹੀ ਦੇਖਦਾ ਰਿਹਾ। ਸੋ ਇਸ ਕਰਕੇ ਕੋਈ ਵੱਡੀ ਜ਼ਿੰਮੇਵਾਰੀ ਨਹੀਂ, ਜ਼ਿੰਮੇਵਾਰੀ ਹੈਗੀ ਬਹੁਤ ਵੱਡੀ, ਉਹ ਹੈ ਵੀ ਆਪਾਂ ਇਹਨੂੰ ਵੱਡੀ ਨੂੰ ਜ਼ਿੰਮੇਵਾਰੀ ਨੂੰ ਨਿਭਾਉਣਾ ਕਿਵੇਂ ਹੈ।
ਤਾਂ ਇੱਕ ਗੱਲ ਇਹ ਹੈ ਕਿ ਜਿਵੇਂ ਤੁਹਾਡੀ ਪਾਰਟੀ ਦੇ ਲੀਡਰ ਜਿਹੜੇ ਪਾਰਟੀ ਨੂੰ ਹੁਣ ਅਲਵਿਦਾ ਆਖ ਗਏ ਨੇ, ਉਹਨਾਂ ਦੇ ਨਾਲ ਵੱਡੇ ਪੱਧਰ 'ਤੇ ਪਿੰਡਾਂ ਦੇ ਵਿੱਚ ਲੋਕ ਜੁੜੇ ਹੋਏ ਸੀ, ਤਾਂ ਜਦੋਂ ਉਹਨਾਂ ਨੇ ਆਪਣੀ ਪਾਰਟੀ ਛੱਡੀ ਤਾਂ ਬਹੁਤ ਸਾਰੇ ਲੋਕ ਉਹਨਾਂ ਦੇ ਨਾਲ ਦੂਜੀਆਂ ਪਾਰਟੀਆਂ ਦੇ ਵਿੱਚ ਚਲੇ ਗਏ। ਤਾਂ ਹੁਣ ਜਦੋਂ ਇਲੈਕਸ਼ਨ ਪਿੱਛੇ ਜਿਹੇ ਹੋਈਆਂ ਨੇ ਤਾਂ ਅਕਾਲੀ ਲੀਡਰਾਂ ਦੀਆਂ ਜ਼ਮਾਨਤਾਂ ਨੇ ਜਿਹੜੀਆਂ ਉਹ ਜ਼ਬਤ ਹੋਈਆਂ ਨੇ, ਤਾਂ ਉਹ ਕਿਵੇਂ ਤੋਂ ਜਿਹੜੇ ਲੋਕ ਪਾਰਟੀ ਤੋਂ ਵੱਖ ਹੋਏ ਸੀ, ਕਿਵੇਂ ਉਹਨਾਂ ਲੋਕਾਂ ਨੂੰ ਹੁਣ ਜੋੜਿਆ ਜਾਵੇਗਾ, ਕਿਵੇਂ ਫਤਿਹਗੜ੍ਹ ਸਾਹਿਬ ਹਲਕੇ ਦੇ ਜਿਹੜੇ ਪਿੰਡ ਨੇ ਉਹਨਾਂ ਦੇ ਲੋਕ ਨੇ ਜਿਹੜੇ ਉਹ ਮੁੜ ਤੋਂ akali dal ਨਾਲ ਇਕੱਠੇ ਕੀਤੇ ਜਾਣਗੇ?
ਦੇਖੋ, ਉਹ ਤਾਂ ਤੁਸੀਂ ਪਰਸੋਂ ਇਕੱਠੇ ਦੇਖ ਲਿਆ ਹੋਣਾ, ਆਪ ਮੁਹਾਰੇ ਜਿਹੜੀ ਸੰਗਤ ਹੈ, ਇਲਾਕੇ ਨੇ, ਲੋਕ ਨੇ, ਉਹ ਸਾਡੀ ਇਕੱਤਰਤਾ ਦੇ ਵਿੱਚ ਆਏ ਔਰ ਉਹਨਾਂ ਨੇ ਬੜਾ ਆ ਕੇ ਸਹਿਯੋਗ ਦਿੱਤਾ। ਔਰ ਮੈਨੂੰ ਲੱਗਦਾ ਵੀ ਮੈਨੂੰ ਸਾਰੇ ਜਿੰਨਾ ਮੇਰਾ ਲੋਕਾਂ 'ਚ ਪਿਆਰ, ਇਲਾਕੇ 'ਚ ਲੋਕ ਮੈਨੂੰ ਪਿਆਰ ਕਰਦੇ ਨੇ, ਮੈਨੂੰ ਪੂਰਾ ਵਿਸ਼ਵਾਸ ਹੈ ਸਾਰੇ ਇਲਾਕੇ ਹਲਕਾ ਫਤਿਹਗੜ੍ਹ ਸਾਹਿਬ ਦੇ ਜਿੰਨੇ ਵੀ ਨਿਵਾਸੀ ਨੇ ਉਹ ਮੇਰੇ ਨਾਲ ਖੜ੍ਹਨਗੇ। ਔਰ ਮੈਂ ਜਿਵੇਂ ਵੀ ਕੋਈ ਨਾਰਾਜ਼ ਹੋਵੇ, ਕੋਈ ਕਿਸੇ ਕਿਸਮ ਦੀ ਕਿਸੇ ਨੂੰ ਗਲਤਫਹਿਮੀ ਮੇਰੇ ਪ੍ਰਤੀ ਹੋਵੇ, ਤਾਂ ਮੈਂ ਉਹਦੇ ਘਰ ਜਾਊਂਗਾ ਔਰ ਉਹ ਜਾ ਕੇ ਚਾਹੇ ਮੈਨੂੰ ਨੰਗੇ ਪੈਰੀ ਜਾਣਾ ਪਵੇ, ਚਾਹੇ ਮੈਨੂੰ ਉਹਦੀ ਮਿੰਨਤ ਕਰਨੀ ਪਵੇ, ਮੈਂ ਹਰ ਵਰਕਰ ਨੂੰ, ਹਰ ਪਾਰਟੀ ਦੇ ਵਿੱਚ ਬੈਠੇ ਆਗੂ ਨੂੰ ਮੈਂ ਜਾ ਕੇ ਉਹਨਾਂ ਦੇ ਨਾਲ ਉਹਨਾਂ ਨੂੰ ਤੋਰਾਂਗਾ, ਉਹਨਾਂ ਨੂੰ ਨਾਲ ਜਾ ਕੇ। ਔਰ ਜਿੱਥੇ ਵੀ ਕਿਸੇ ਦਾ ਸਤਿਕਾਰ ਬਣਦਾ, ਉਹਨਾਂ ਸਾਰਿਆਂ ਨੂੰ, ਆਗੂਆਂ ਨੂੰ ਔਰ ਵਰਕਰਾਂ ਨੂੰ, ਹਰ ਇੱਕ ਨੂੰ ਜਿਹੜਾ ਸਤਿਕਾਰ ਆ ਉਹ ਵੀ ਦਿੱਤਾ ਜਾਊਗਾ, ਕਿਉਂਕਿ ਮੇਰੀ ਕੋਈ ਮੈਂ ਮੇਰੀ ਇਹ ਇਕੱਲੇ ਦੀ ਲੜਾਈ ਨਹੀਂ ਹੈ। ਇਹ ਜੇ ਲੜਾਈ 'ਚ ਮੇਰੇ ਨਾਲ ਇਸ ਦੋ ਹਜ਼ਾਰ ਸਤਾਈ ਦੀ ਲੜਾਈ 'ਚ ਸਾਰੇ ਇਲਾਕੇ ਦੇ ਲੋਕ ਮੇਰਾ ਸਾਥ ਦੇਣਗੇ ਤਾਂ ਹੀ ਅਸੀਂ ਸਫਲ ਹੋ ਸਕਦੇ ਹਾਂ। ਸੋ ਇਸ ਕਰਕੇ ਮੈਂ ਹਰ ਇੱਕ ਆਗੂ ਦੇ, ਹਰ ਇੱਕ ਵਰਕਰ ਦੇ ਕੋਲ ਪਹੁੰਚ ਕਰਾਂਗਾ ਔਰ ਮੈਂ ਦੂਜੀਆਂ ਪਾਰਟੀਆਂ ਵਾਲੇ ਵੀ ਜਿਹੜੇ ਦੂਜੀਆਂ ਪਾਰਟੀਆਂ 'ਚ ਵੀ ਲੋਕ ਬੈਠੇ ਨੇ, ਉਹਨਾਂ ਨੂੰ ਵੀ ਮੈਂ ਬੇਨਤੀ ਕਰਦਾ ਵੀ ਤੁਸੀਂ ਆਓ, ਤੁਹਾਨੂੰ ਆ ਕੇ ਤੁਸੀਂ ਸਾਡੇ ਨਾਲ ਜੁੜੋ, ਅਸੀਂ ਤੁਹਾਨੂੰ ਹਰ ਇੱਕ ਤਰੀਕੇ ਦਾ ਜਿਹੜਾ ਨਾਲ ਜੋੜ ਕੇ ਅਸੀਂ ਵੱਧ ਤੋਂ ਵੱਧ ਜਿੱਥੇ ਵੀ ਕਿਸੇ ਦੀ ਪ੍ਰੋਬਲਮ ਉਹਦੀ ਪ੍ਰੋਬਲਮ ਨੂੰ ਹੱਲ ਵੀ ਕਰਾਵਾਂਗੇ ਔਰ ਹਰ ਤਰ੍ਹਾਂ ਦੀ ਜਿਹੜੀ ਮਦਦ ਹੈ ਉਹ ਅਸੀਂ ਹਰ ਇੱਕ ਵਰਕਰ ਦੀ ਜਿਹੜੀ ਹੈ ਪੂਰੇ ਡਟ ਕੇ ਉਹਦੇ ਨਾਲ ਖੜ੍ਹ ਕੇ ਕਰਾਂਗੇ।
ਜੀ। ਜੀ। ਤਾਂ ਜੇ ਗੱਲ ਕਰੀਏ ਫਤਿਹਗੜ੍ਹ ਸਾਹਿਬ ਹਲਕੇ ਦੀ, ਕਿਹੜੇ ਮਸਲੇ ਨੇ ਜਿਨ੍ਹਾਂ ਨੂੰ ਲੈ ਕੇ ਅੱਜ ਵੀ ਲੋਕ ਸੰਤਾਪ ਹੰਢਾ ਰਹੇ ਨੇ? ਭਾਵੇਂ ਇਹ ਹਲਕਾ ਚੰਡੀਗੜ੍ਹ ਦੇ ਬੜਾ ਨੇੜੇ ਪੈਂਦਾ ਏ, ਲੇਕਿਨ ਕਿਤੇ ਨਾ ਕਿਤੇ ਵਿਕਾਸ ਦੇ ਪਿੱਛੋਂ ਕਈ ਸਵਾਲ ਨੇ ਜਿਹੜੇ ਉਹ ਉੱਠਦੇ ਨੇ।
ਦੇਖੋ, ਸਭ ਤੋਂ ਵੱਡਾ ਪਹਿਲਾਂ ਤਾਂ ਆਹ ਜਿਹੜਾ ਇੱਥੇ ਮਸਲਾ ਸਾਡੇ ਹੈਲਥ ਦੇ ਕੋਈ ਸਿਸਟਮ ਨਹੀਂ ਹੈ।
ਜੀ। ਇੱਕ ਤੁਸੀਂ ਵੀਡੀਓ ਵੀ ਪਾਈ ਸੀ।
ਹੈਲਥ ਦੇ ਹੈਲਥ ਦੇ ਵਿੱਚ ਬੜਾ ਮਾੜਾ ਹਾਲ ਹੈ। ਹੈਲਥ ਦੇ ਵਿੱਚ ਇੱਥੇ ਜਿਹੜੇ ਡਿਸਟ੍ਰਿਕਟ ਦਾ ਮੇਨ ਜਿਹੜਾ ਹੋਸਪਿਟਲ ਹੈ, ਜਦੋਂ ਕੋਈ ਸੀਰੀਅਸ ਇੱਥੇ ਕੇਸ ਆਉਂਦਾ ਉਹ ਸਾਰਾ ਰੈਫਰ ਕੀਤਾ ਜਾਂਦਾ।
ਜੀ।
ਇੱਥੇ ਕਿਤੇ ਕੋਈ ਨਾ ਕੋਈ ਸੁਵਿਧਾ ਰਹੀ, ਨਾ ਕੋਈ ਇੱਥੇ ਆਈ ਸੀ you ward ਹੈ, ਨਾ ਕੋਈ ਇੱਥੇ ਜਿਹੜੀ ਮਸ਼ੀਨਰੀ ਆ ਉਹਨੂੰ ਚਲਾਉਣ ਵਾਸਤੇ ਆਪਰੇਟਰ ਨੇ ਔਰ ਨਾ ਕੋਈ ਇੱਥੇ ਜਿਹੜੇ ਸੁਵਿਧਾ ਸਾਧਨ ਚਾਹੀਦੇ ਨੇ ਉਹ ਨੇ। ਸੋ ਇਸ ਕਰਕੇ ਪਹਿਲਾਂ ਤਾਂ ਲੋਕਾਂ ਨੂੰ ਜਿਹੜੀ ਸਰੀਰ ਜਦੋਂ ਸਰੀ ਲੋਕਾਂ ਦਾ ਸਭ ਤੋਂ ਮੁੱਢਲੀ ਜ਼ਰੂਰਤ ਆ ਉਹ ਇਲਾਜ ਹੈ। ਜੇ ਕਿਸੇ ਨੂੰ ਸਿਹਤ ਹੀ ਨਹੀਂ ਰਹੂਗਾ, ਸਰੀਰ ਹੀ ਨਹੀਂ ਰਹੂਗਾ, ਫਿਰ ਤਾਂ ਸੰਸਾਰ ਹੀ ਨਹੀਂ ਰਹਿਣਾ। ਸੋ ਇਸ ਕਰਕੇ ਪਹਿਲਾਂ ਤਾਂ ਸਭ ਤੋਂ ਵੱਡੀ ਗੱਲ ਹੈ ਵੀ ਇੱਥੇ ਜਿਹੜਾ ਸਿਹਤ ਸਹੂਲਤਾਂ ਨੇ ਉਹਨਾਂ ਨੂੰ ਠੀਕ ਕਰਨ ਦੀ ਲੋੜ ਹੈ। ਦੂਜਾ ਜਿਹੜੀ ਕਰਪਸ਼ਨ ਹੈ, ਕਰਪਸ਼ਨ ਜਿਹੜੀਆਂ ਆਮ ਆਦਮੀ ਪਾਰਟੀ ਨੇ ਵਾਅਦਾ ਕੀਤਾ, ਕਾਂਗਰਸ ਵਾਲਿਆਂ ਨੇ ਬੜੇ ਵਾਅਦੇ ਵੱਡੇ ਵੱਡੇ ਕੀਤੇ, ਉਹ ਕਰਪਸ਼ਨ ਅੱਜ ਵੀ ਓਕੇ ਉੱਕਣੀ ਚੱਲ ਰਹੀ ਹੈ।
ਜੀ।
ਇਹ ਕਰਪਸ਼ਨ ਬਿਲਕੁਲ ਖਤਮ ਕਰਨ ਦੀ ਲੋੜ ਆ, ਅਸੀਂ ਇਹਨਾਂ 'ਤੇ ਕੰਮ ਕਰਾਂਗੇ। ਔਰ ਦੂਜਾ ਡੁਪਲੀਕੇਸੀ, ਕਿੰਨੀ ਡੁਪਲੀਕੇਸੀ ਆ, ਹਰ ਪਾਸੇ ਡੁਪਲੀਕੇਸੀ ਅੱਜ। ਇਹ ਡੁਪਲੀਕੇਸੀ ਚਾਹੇ ਦੁੱਧ ਲੈਂਦੇ ਹਾਂ ਅਸੀਂ, ਚਾਹੇ ਪਨੀਰ ਲੈਂਦੇ ਹਾਂ, ਇਹ ਸਾਰੀਆਂ ਚੀਜ਼ਾਂ ਮਤਲਬ ਸਾਡੀ ਸਿਹਤ ਲਈ ਖਤਰਨਾਕ ਨੇ। ਔਰ ਦੂਜੀਆਂ ਜਿਹੜਾ ਸਾਡਾ ਜਿਹਦੇ 'ਤੇ ਰੋਜ਼ਮੱਰਾ ਅਸੀਂ ਲੰਘਦੇ ਹਾਂ ਸੜਕਾਂ 'ਤੇ, ਉਹ ਸੜਕਾਂ ਦੇ ਹਾਲਾਤ ਅੱਜ ਇਹ ਸਾਡੇ ਨੇ ਬੜੀ ਬੜੇ ਵੱਡੇ ਖਾਏ ਖੱਡੇ ਪਏ ਨੇ, ਟੋਏ ਪਏ ਨੇ। ਉਹ ਸਾਰੀਆਂ ਸੜਕਾਂ ਜਿਹੜੀਆਂ ਉਹਨਾਂ ਨੂੰ ਠੀਕ ਕਰਨ ਦੀ ਲੋੜ ਹੈ। ਉਹ ਸਾਰਾ ਡਿਵੈਲਪਮੈਂਟ ਹੈ ਜਿਹੜੀ, ਚਾਹੇ ਕਿਸੇ ਪੱਖ ਤੋਂ ਵੀ ਡਿਵੈਲਪਮੈਂਟ ਹੈ, ਚਾਹੇ ਪਿੰਡਾਂ ਦੀ ਹੈ, ਚਾਹੇ ਸ਼ਹਿਰਾਂ ਦੀ ਹੈ, ਉਹ ਡਿਵੈਲਪਮੈਂਟ 'ਤੇ ਕੰਮ ਕਰਨ ਦੀ ਲੋੜ ਹੈ। ਹੋਰ ਵੀ ਜਿੰਨੀਆਂ ਸਾਡੇ ਇਲਾਕੇ ਦੇ ਵਿੱਚ ਕਿਤੇ।
ਤਾਂ ਪਹਿਲਾਂ ਇੱਕ ਚਰਚਾ ਵੀ ਚੱਲਦੀ ਸੀ ਕਿ ਸੀਵਰੇਜ ਟਰੀਟਮੈਂਟ ਪਲਾਂਟ ਆ ਜਿਹੜਾ ਇੱਥੇ ਲੱਗਣਾ ਏ, ਉਸ ਨੂੰ ਲੈ ਕੇ, ਜਾਂ ਫਿਰ ਹੰਸਲਾ ਨਦੀ ਦੇ ਵਿੱਚ ਜਿਹੜਾ ਗੰਦਾ ਪਾਣੀ ਪਿੰਡਾਂ ਦਾ ਜਾਂ ਫਿਰ ਸ਼ਹਿਰ ਦਾ ਪਾਇਆ ਜਾਂਦਾ ਏ, ਉਹ ਇੱਕ ਬੜਾ ਮਸਲਾ ਗੰਭੀਰ ਬਣਿਆ ਹੋਇਆ। ਤੁਸੀਂ ਦੇਖੋ ਕਿ ਸ਼ਾਮ ਨੂੰ ਜਦੋਂ ਜਾਂਦੇ ਆ ਜਾਂ ਰਾਤ ਵੇਲੇ ਉੱਥੋਂ ਲੰਘਦੇ ਆ, ਬੜੀ ਭੈੜੀ ਸਮੈਲ ਮਾਰਦੀ ਹੁੰਦੀ ਹੈ।
ਦੇਖੋ, ਇਹ ਸਾਰਾ ਨਲਾਇਕੀ ਹੈ ਪਿਛਲੀਆਂ ਸਰਕਾਰਾਂ ਦੀ। ਸ਼੍ਰੋਮਣੀ akali dal ਦੀ ਸਰਕਾਰ ਵੇਲੇ ਦੋ ਹਜ਼ਾਰ ਸੋਲਾਂ ਦੇ ਵਿੱਚ ਸੌ ਕਰੋੜ ਦਾ ਪ੍ਰੋਜੈਕਟ ਆਇਆ ਸੀਵਰੇਜ ਪਲਾਂਟ ਦਾ ਔਰ ਟਰੀਟਮੈਂਟ ਪਲਾਂਟਾਂ ਦਾ।
ਜੀ।
ਪਰ ਦੇਖੋ ਤੁਸੀਂ, ਉਹ ਤੋਂ ਬਾਅਦ ਦੋ ਹਜ਼ਾਰ ਸਤਾਰਾਂ ਤੋਂ ਕਾਂਗਰਸ ਦੀ ਸਰਕਾਰ ਆਈ, ਪੰਜ ਸਾਲ ਉਹਨਾਂ ਨੇ ਰਾਜ ਕੀਤਾ, ਚਾਰ ਸਾਲ ਇਹਨਾਂ ਨੇ ਰਾਜ ਕੀਤਾ, ਹਜੇ ਤੱਕ ਟਰੀਟਮੈਂਟ ਪਲਾਂਟ ਹੀ ਨਹੀਂ ਕੰਪਲੀਟ ਹੋਏ। ਡਿਸਪੋਜ਼ਲ ਪਾਣੀ ਸੀਵਰੇਜ ਦਾ ਪੈ ਰਿਹਾ ਜਾ ਕੇ ਸਿੱਧਾ ਹੀ ਡਾਇਰੈਕਟ ਉਹ ਚੋਏ 'ਚ ਗਿਰ ਰਿਹਾ। ਹੰਸਲਾ ਨਦੀ ਨੂੰ ਵੀ ਇਹਨਾਂ ਨੇ ਚੋਆ ਬਣਾ ਤਾ, ਚੋਆ ਵੀ ਗੰਦਾ ਨਾਲਾ, ਬੁੱਢਾ ਨਾਲਾ ਬਣ ਗਿਆ।
ਜੀ।
ਸੋ ਇਸ ਕਰਕੇ ਅੱਜ ਮੈਂ ਸਮਝਦਾ ਇਹ ਜਿਹੜੀਆਂ ਪਹਿਲਾਂ ਟਰੀਟਮੈਂਟ ਪਲਾਂਟ ਚਾਲੂ ਕਰਨੇ ਚਾਹੀਦੇ ਸੀਗੇ ਔਰ ਫਿਰ ਜਿਹੜਾ ਡਿਸਪੋਜ਼ਲ ਜਿੰਨਾ ਵੀ ਸਾਡਾ ਹੈਗਾ ਸੀਵਰੇਜ ਦਾ, ਉਹਦੇ 'ਚ ਪੈਣਾ ਚਾਹੀਦਾ ਸੀਗਾ। ਪਰ ਇਹ ਉਲਟਾ ਕੰਮ ਹੋਇਆ ਵੀ ਹਾਲੇ ਤੱਕ ਸੀਵਰੇਜ ਚਾਲੂ ਪਲਾ ਜਿਹੜਾ ਟਰੀਟਮੈਂਟ ਪਲਾਂਟ ਚਾਲੂ ਨਹੀਂ ਹੋਇਆ, ਸੀਵਰੇਜ ਦਾ ਪਾਣੀ ਉੱਥੇ ਪੈ ਰਿਹਾ, ਪਾਣੀ ਸਾਰਾ ਗੰਦਾ ਜਦੋਂ ਉੱਥੇ ਜਾ ਰਿਹਾ ਤਾਂ ਉਹ ਬਦਬੂ ਗੰਦਗੀ ਫੈਲਣੀ ਆ। ਸੋ ਇਹ ਸਾਡਾ ਜਿਹੜਾ ਇੱਕ ਪ੍ਰੋਜੈਕਟ ਹੋਣਗੇ ਸਾਡੇ ਵੀ ਜਿਹੜੇ ਕਿਤੇ ਵੀ ਲੱਗਦਾ ਸਾਨੂੰ ਇਨਸਾਨੀਅਤ ਨੂੰ ਖਤਰਾ, ਸਮਾਜ ਨੂੰ ਖਤਰਾ, ਸਾਡੇ ਵਾਤਾਵਰਨ ਨੂੰ ਖਤਰਾ, ਉਹ ਸਾਰੀਆਂ ਚੀਜ਼ਾਂ ਅਸੀਂ ਪਹਿਲ ਦੇ ਆਧਾਰ 'ਤੇ ਉਹਨਾਂ ਨੂੰ ਲੈ ਕੇ ਜਿਹੜਾ ਉਹਦੇ ਉੱਤੇ ਕੰਮ ਕਰਾਂਗੇ, ਡਟ ਕੇ ਕੰਮ ਕਰਾਂਗੇ।
ਤਾਂ ਇਹ ਦੱਸੋ ਕਿ ਦੋ ਹਜ਼ਾਰ ਸਤਾਈ ਦੇ ਵਿੱਚ ਲੋਕ ਸ਼੍ਰੋਮਣੀ ਅਕਾਲੀ ਦਲ ਨੂੰ ਵੋਟ ਕਿਉਂ ਪਾਉਣ? ਕਾਂਗਰਸ ਪਾਰਟੀ ਹੋ ਗਈ ਇੱਕ ਪਾਸੇ, ਆਮ ਆਦਮੀ ਪਾਰਟੀ ਹੋ ਗਈ ਇੱਕ ਪਾਸੇ, ਭਾਜਪਾ ਹੋ ਗਈ, ਇਹਨਾਂ ਪਾਰਟੀਆਂ ਕੋਲ ਅਜਿਹਾ ਕੀ ਨਹੀਂ ਹੈ ਜੋ ਅਕਾਲੀ ਦਲ ਕੋਲ ਹੈ?
ਦੇਖੋ, ਅਸੀਂ ਤਾਂ ਸ਼੍ਰੋਮਣੀ ਅਕਾਲੀ ਦਲ ਦੀ ਗੱਲ ਕਰਾਂਗੇ, ਦੂਜੇ ਤਾਂ ਸਾਰੇ ਝੂਠੇ ਝੂਠੇ ਵਾਅਦੇ ਉਹਨਾਂ ਦੇ ਸਾਰੇ ਸਾਬਤ ਹੋ ਗਏ। ਝੂਠੀਆਂ ਗੱਲਾਂ ਕਰਕੇ ਉਹਨਾਂ ਨੇ ਸੱਤਾ ਹਾਸਲ ਕੀਤੀ ਔਰ ਕੋਈ ਵੀ ਕਮਿਟਮੈਂਟ ਪੂਰੀ ਨਹੀਂ ਕਰ ਸਕਦੀ। ਅੱਜ ਲੋਕ ਸ਼੍ਰੋਮਣੀ ਅਕਾਲੀ ਦਲ ਨੂੰ ਯਾਦ ਕਰ ਰਹੇ ਨੇ। ਯਾਦ ਕਿਉਂ ਕਰ ਰਹੇ ਨੇ? ਕਿਉਂਕਿ ਹਰ ਪੱਖ ਤੋਂ ਜੇ ਡਿਵੈਲਪਮੈਂਟ ਕੀਤੀ ਹੈ ਤਾਂ ਉਹ ਸ਼੍ਰੋਮਣੀ ਅਕਾਲੀ ਦਲ ਨੇ ਕੀਤੀ ਹੈ। ਸ਼੍ਰੋਮਣੀ ਅਕਾਲੀ ਦਲ, ਤੁਸੀਂ ਦੇਖੋ, ਸ਼ਗਨ ਸਕੀਮ ਦੀ ਜੇ ਸ਼ੁਰੂਆਤ ਕੀਤੀ ਤਾਂ ਸ਼੍ਰੋਮਣੀ ਅਕਾਲੀ ਦਲ ਨੇ ਕੀਤੀ। ਜੇ ਬੱਚਿਆਂ ਨੂੰ ਸਾਈਕਲ ਦੇਣ ਦੀ ਗੱਲ ਕੀਤੀ ਤਾਂ ਸ਼੍ਰੋਮਣੀ ਅਕਾਲੀ ਦਲ ਨੂੰ ਕੀਤੀ। ਜੇ ਘਰਾਂ ਦਾ ਬਿਜਲੀ ਮਾਫ਼ ਕਰਨ ਦੀ ਗੱਲ ਕੀਤੀ ਤਾਂ ਸ਼੍ਰੋਮਣੀ ਅਕਾਲੀ ਦਲ ਨੇ ਕੀਤੀ। ਜੇ ਕਿਸਾਨਾਂ ਦੇ ਬਿੱਲ ਮਾਫ਼ ਕਰ ਗੱਲ ਗੱਲ ਕੀਤੀ ਤਾਂ ਸ਼੍ਰੋਮਣੀ ਅਕਾਲੀ ਦਲ ਨੇ ਕੀਤੀ। ਤੁਸੀਂ ਅਨੇਕਾਂ ਹੀ, ਚਾਹੇ ਤੁਸੀਂ ਜਿਹੜੀ ਮਰਜ਼ੀ ਸਕੀਮ ਗਿਣ ਲਓ, ਹਰ ਸਕੀਮ ਦਾ ਜਿਹੜਾ ਬੰਨਣੂ ਆ ਉਹ ਬੰਨਿਆ ਸ਼੍ਰੋਮਣੀ ਅਕਾਲੀ ਦਲ ਨੇ। ਔਰ ਜਿੰਨੀ ਪੰਜਾਬ ਦੇ ਵਿੱਚ ਪਿੰਡਾਂ 'ਚ ਡਿਵੈਲਪਮੈਂਟ ਹੋਈ ਉਹ ਸ਼੍ਰੋਮਣੀ ਅਕਾਲੀ ਦਲ ਦੇ ਵੇਲੇ 'ਚ ਹੋਈ। ਔਰ ਜਿੰਨੇ ਸਾਡੇ ਹਾਈਵੇ, ਸਟੇਟ ਹਾਈਵੇ ਬਣੇ, ਉਹ ਸਾਰੇ ਸ਼੍ਰੋਮਣੀ ਅਕਾਲੀ ਦਲ ਨੇ ਬਣੇ। ਜਿੰਨੇ ਬ੍ਰਿਜ ਬਣੇ ਸਾਰੇ ਸ਼੍ਰੋਮਣੀ ਅਕਾਲੀ ਦਲ ਨੇ ਬਣਾਏ। ਜਿੰਨੇ ਥਰਮਲ ਪਲਾਂਟ ਲੱਗੇ ਸਾਰੇ ਸ਼੍ਰੋਮਣੀ ਅਕਾਲੀ ਦਲ ਨੇ ਲਏ ਲਾਏ। ਔਰ ਜਿੰਨੀਆਂ ਯਾਦਗਾਰਾਂ ਬਣੀਆਂ ਸਾਰੀਆਂ ਧਾਰਮਿਕ ਪੱਖ ਤੋਂ ਉਹ ਸ਼੍ਰੋਮਣੀ ਅਕਾਲੀ ਦਲ ਨੇ ਬਣਾਈਆਂ। ਅਤੇ ਫਿਰ ਜਦ ਇੰਨਾ ਕੰਮ ਜੋ ਕਿਹਾ ਸਰਕਾਰ ਨੇ ਉਸ ਸਮੇਂ ਅਕਾਲੀ ਦਲ ਦੀ ਦੇ ਵੇਲੇ ਸਰਦਾਰ ਮੁੱਖ ਮੰਤਰੀ ਸਰਦਾਰ ਪ੍ਰਕਾਸ਼ ਸਿੰਘ ਵੀ ਬਾਦਲ ਨੇ, ਉਹ ਕਮਿਟਮੈਂਟਾਂ ਪੂਰੀਆਂ ਕਰੀਆਂ। ਲੋਕ ਤਾਂ ਟਿੱਚਰਾਂ ਕਰਦੇ ਸੀ, ਲੋਕ ਤਾਂ ਕਹਿੰਦੇ ਪਾਣੀ 'ਚ ਬੱਸਾਂ ਨਹੀਂ ਚੱਲੀਆਂ। ਸਰਦਾਰ ਸੁਖਬੀਰ ਸਿੰਘ ਬਾਦਲ ਦਾ ਪ੍ਰੋਜੈਕਟ 'ਤੇ ਚਲਾ ਕੇ ਦਿਖਾਈਆਂ ਕਿ ਨਹੀਂ ਚਲਾਈਆਂ? ਸੋ ਇਸ
ਪਰ ਇੱਕ ਗੱਲ ਇਹ ਆ ਕਿ ਸੁਖਬੀਰ ਸਿੰਘ ਬਾਦਲ ਦੇ ਕਈ ਡਰੀਮ ਪ੍ਰੋਜੈਕਟ ਸੀ, ਜਿਸ ਤਰ੍ਹਾਂ ਤੁਸੀਂ ਹਰੀਕੇ ਹੈੱਡ ਵਾਲਾ ਜਿਹੜਾ ਉੱਥੇ ਪਾਣੀ ਦੀ ਵਸਤ ਲਈ ਉਸ ਦਾ ਜ਼ਿਕਰ ਕੀਤਾ ਏ, ਜਾਂ ਫਿਰ ਕਹਿ ਲਓ ਕਿ ਜਿਹੜਾ ਮੋਹਾਲੀ ਦੇ ਵਿੱਚ ਇੱਕ ਬਹੁਤ ਹੀ ਅਤੂ ਅਤੀ ਆਧੁਨਿਕ ਜਿਹੜਾ ਬੱਸ ਸਟੈਂਡ ਬਣਾਇਆ ਸੀ, ਏ ਸੀ ਬੱਸ ਸਟੈਂਡ ਬਣਾਇਆ ਸੀ, ਉਹ ਕਾਂਗਰਸ ਸਰਕਾਰ ਵੇਲੇ ਬੰਦ ਹੋ ਗਿਆ। ਪਿੱਛੇ ਜੇ ਅਸੀਂ ਕੁੱਪ ਰੋਹੀੜਾ ਜਾ ਕੇ ਆਏ ਹਾਂ, ਜਿਹੜਾ ਮਿਊਜ਼ੀਅਮ ਅਕਾਲੀ ਸਰਕਾਰ ਵੇਲੇ ਉਦੋਂ ਬਣਿਆ ਸੀ, ਅੱਜ ਉਸਦੇ ਹਾਲਾਤ ਨੇ ਜਿਹੜੇ ਉਹ ਤਰਸਯੋਗ ਬਣੇ ਹੋਏ ਨੇ। ਤਾਂ ਕੀ ਕਾਰਨ ਮੰਨਦੇ ਹੋ ਕਿ ਜਿਹੜਾ ਲੋਕਾਂ ਦੇ ਟੈਕਸਾਂ ਦਾ ਪੈਸਾ ਜਿਹੜਾ ਲੋਕਾਂ ਦੀ ਸਹੂਲਤ ਲਈ ਲਗਾਇਆ ਜਾਂਦਾ ਹੈ, ਸਰਕਾਰਾਂ ਬਦਲਣ 'ਤੇ ਇਸ ਤਰ੍ਹਾਂ ਉਹ ਸਾਰਾ ਕੁਛ ਸੁਆਹ ਹੋ ਜਾਂਦਾ ਹੈ?
ਦੇਖੋ, ਜਿੰਨਾ ਤੁਸੀਂ ਦੇਖੋ ਸਾਰੇ ਜਿੰਨੇ ਚਾਹੇ ਯਾਦਗਾਰਾਂ ਬਣੀਆਂ ਉੱਥੇ ਉਹਨਾਂ ਦੀ ਕੋਈ ਸਾਂਭ ਸੰਭਾਲ ਨਹੀਂ ਹੋਈ। ਕਿਤੇ ਵੀ ਡਿਵੈਲਪਮੈਂਟ ਦਾ ਤਾਂ ਕਿਤੇ ਨਾਂ ਹੀ ਨਹੀਂ ਹੈ। ਅੱਜ ਇਸੇ ਕਰਕੇ ਸਰਕਾਰ ਨੂੰ ਯਾਦ ਕਰ ਰਹੇ ਨੇ ਲੋਕ ਅਕਾਲੀ ਦਲ ਦੀ ਨੂੰ, ਕਿਉਂਕਿ ਜਿਵੇਂ ਤੁਸੀਂ ਦਰਬਾਰ ਸਾਹਿਬ ਦੇਖਿਓ, ਉੱਥੇ ਸਪੈਸ਼ਲ ਇੱਕ ਬੱਸ ਚਲਾਉਣ ਦਾ ਪ੍ਰੋਜੈਕਟ ਸੀ, ਜਿਹੜਾ ਕਿਵੇਂ ਸਟਰੀਟ ਨੂੰ ਉਸੇ ਜਿਹੜੀ ਦਰਬਾਰ ਸਾਹਿਬ ਨੂੰ ਜਾਂਦੀ ਉਹ ਸਟਰੀਟ ਉਸ ਸਮੇਂ ਬਣੀ ਸ਼੍ਰੋਮਣੀ ਅਕਾਲੀ ਦਲ ਦੀ ਸਰਕਾਰ ਦੇ ਵੇਲੇ। ਅਨੰਦਪੁਰ ਸਾਹਿਬ ਦਾ ਜਿਹੜਾ ਉੱਥੇ ਪ੍ਰੋਜੈਕਟ ਬਣਿਆ, ਯਾਦਗਾਰ ਬਣੀ, ਸਾਰਾ ਦੇਖੋ ਤੁਸੀਂ ਚੱਪੜ ਚਿੜੀ, ਮਤਲਬ ਹਰ ਪੱਖ ਤੋਂ ਜਿਹੜੀ ਹੈ ਉਹ ਡਿਵੈਲਪਮੈਂਟ ਸ਼੍ਰੋਮਣੀ ਅਕਾਲੀ ਦਲ ਦੀ ਸਰਕਾਰ ਦੇ ਵੇਲੇ ਹੋਈ ਹੈ। ਔਰ ਅੱਜ ਲੋਕ ਇਸੇ ਕਰਕੇ ਜਿਹੜੀ ਜੋ ਵੀ ਕਮਿਟਮੈਂਟ ਸਰਦਾਰ ਸੁਖਬੀਰ ਸਿੰਘ ਜੀ ਬਾਦਲ ਸਾਹਿਬ ਕਰਨਗੇ ਔਰ ਜੋ ਉਹਨਾਂ ਨੇ ਕਰੀ ਹੈ, ਜੋ ਉਹਨਾਂ ਨੇ ਅੱਜ ਤੱਕ ਐਲਾਨ ਕਰੇ ਨੇ, ਉਹਨਾਂ ਐਲਾਨਾਂ ਨੂੰ ਸਰਦਾਰ ਸੁਖਬੀਰ ਸਿੰਘ ਬਾਦਲ ਹੀ ਉਹ ਇੰਨਾ ਕੁ ਸਾਨੂੰ ਉਹਨਾਂ 'ਤੇ ਵਿਸ਼ਵਾਸ ਆ, ਪੂਰਾ ਕਰਨਗੇ।
ਜੀ ਜੀ ਤੇ ਇੱਕ ਗੱਲ ਹੋਰ ਹੈ ਕਿ ਬਿਕਰਮ ਸਿੰਘ ਮਜੀਠੀਆ ਜੇਲ੍ਹ ਵਿੱਚੋਂ ਬਾਹਰ ਆਏ ਨੇ, ਉਹਨਾਂ ਨੇ ਗੱਲ ਕੀਤੀ ਹੈ ਕਿ ਮੈਂ ਅਕਾਲੀ ਲੀਡਰਾਂ ਨੂੰ ਮੁੜ ਤੋਂ ਇਕੱਠੇ ਕਰਾਂਗਾ, ਤਾਂ ਦੂਜੇ ਪਾਸੇ ਪੁਨਰ ਸਰਜੀਤ ਧੜੇ ਨਾਲ ਜਿਹੜੇ ਲੀਡਰ ਜੁੜੇ ਹੋਏ ਸੀ ਉਹ ਤਿਆਗ ਦੀ ਭਾਵਨਾ ਦੀ ਗੱਲ ਕਰਦੇ ਨੇ। ਇੱਕ ਪਾਸੇ ਉਹਨਾਂ ਦੇ ਕਈ ਲੀਡਰ ਭਾਜਪਾ ਦੇ ਵਿੱਚ ਵੀ ਜਾ ਚੁੱਕੇ ਨੇ, ਤਾਂ ਕਿਵੇਂ ਦੇਖਦੇ ਹੋ ਕਿ ਪੁਨਰ ਸਰਜੀਤ ਦੇ ਜਿਹੜੇ ਲੀਡਰ ਜਿਹੜੇ ਦੋਸ਼ ਲਾ ਕੇ ਅਕਾਲੀ ਦਲ ਤੋਂ ਵੱਖ ਹੋਏ ਸੀ ਜਾਂ ਫਿਰ ਸੁਖਬੀਰ ਸਿੰਘ ਬਾਦਲ ਦੀ ਕਾਬਲੀਅਤ ਨੂੰ ਲੈ ਕੇ ਉਹਨਾਂ ਨੇ ਸਵਾਲ ਨੇ ਜਿਹੜੇ ਉਹ ਚੁੱਕੇ ਸੀ?
ਉਹ ਤਾਂ ਤੁਸੀਂ ਤੁਹਾਨੂੰ ਦੇਖ ਤੁਹਾਨੂੰ ਅੰਦਾਜ਼ਾ ਹੋਣਾ ਹੀ ਆ ਵੀ ਜਿੱਦਣ ਤੇ ਦੇਖੋ ਹਰ ਇਲੈਕਸ਼ਨ ਦੇ ਵਿੱਚ ਸ਼੍ਰੋਮਣੀ ਅਕਾਲੀ ਦਲ ਆਪਣਾ ਪੂਰਾ ਵਧੀਆ ਰੋਲ ਅਦਾ ਕਰ ਰਿਹਾ, ਚਾਹੇ ਉਹ ਜਿਮਨੀ ਚੋਣ ਹੋਈ, ਚਾਹੇ ਬਲਾਕ ਸੰਮਤੀ, ਜ਼ਿਲ੍ਹਾ ਪ੍ਰੀਸ਼ਦ ਚੋਣ ਹੋਈ, ਜਾਂ ਜਿੰਨੇ ਵੀ ਪਾਰਟ ਜਿਹੜੀਆਂ ਸਟੇਟ ਦੇ ਸੰਬੰਧਿਤ ਇਸ਼ੂ ਨੇ, ਉਹਨਾਂ ਇਸ਼ੂਆਂ ਦੇ ਉੱਤੇ ਸਰਦਾਰ ਸੁਖਬੀਰ ਸਿੰਘ ਦੀ ਅਗਵਾਈ ਦੇ ਵਿੱਚ ਸ਼੍ਰੋਮਣੀ ਅਕਾਲੀ ਦਲ ਨੇ ਹਰ ਲੜਾਈ ਲੜੀ, ਚਾਹੇ ਉਹ ਜਿਹੜੀ ਲੈਂਡ ਪੂਲਿੰਗ ਦੀ ਲੜਾਈ ਸੀ ਚੰਡੀਗੜ੍ਹ ਵਾਲੀ, ਹਰ ਪੱਖ ਤੋਂ ਜਾ ਕੇ ਸਰਦਾਰ ਸੁਖਬੀਰ ਸਿੰਘ ਦੀ ਅਗਵਾਈ ਦੇ ਵਿੱਚ ਸਮੁੱਚਾ ਸ਼੍ਰੋਮਣੀ ਅਕਾਲੀ ਦਲ ਇਕੱਠਾ ਹੋ ਰਿਹਾ। ਇਹ ਤਾਂ ਇੱਕ ਥੋੜ੍ਹੇ ਜਿਹੇ ਜਿਹੜੇ ਆਗੂ ਸੀ ਸਾਡੇ, ਉਹ ਆਗੂਆਂ ਨੂੰ ਚਾਹੇ ਕੁਰਸੀਆਂ ਦੀਆਂ ਭੁੱਖ ਲਾ ਲਓ, ਕੋਈ ਉਹਨਾਂ ਦੇ ਨਿੱਜੀ ਹਿੱਤ ਲਾ ਲਓ, ਨਿੱਜੀ ਦੋ ਦੋ ਟਿਕਟਾਂ ਲਾ ਲਓ, ਵੀ ਉਹ ਬੰਦੇ ਇਸ ਕਰਕੇ ਸਾਡੇ ਤੋਂ ਦੂਰ ਹੋਏ ਨੇ। ਮੈਂ ਸਮਝਦਾ ਉਹਨਾਂ ਨੂੰ ਤਿਆਗ ਦੀ ਭਾਵਨਾ ਜਿਹੜੀ ਹੈ ਅਪਣਾਉਣੀ ਚਾਹੀਦੀ ਹੈ ਵੀ ਉਹ ਤਿਆਗ ਕਰਕੇ ਸ਼੍ਰੋਮਣੀ ਅਕਾਲੀ ਦਲ ਦੇ ਵਿੱਚ ਆਉਣ ਔਰ ਆਪਾਂ ਸਾਰੇ ਇਕੱਠੇ ਹੋ ਕੇ ਸ਼੍ਰੋਮਣੀ ਅਕਾਲੀ ਦਲ ਨੂੰ ਤਕੜਾ ਕਰੀਏ ਔਰ ਆਪਣੀ ਪੰਜਾਬੀਆਂ ਦੀ ਪਾਰਟੀ, ਪੰਜਾਬੀਆਂ ਦੀ ਜਿਹੜੀ ਇੱਕ ਸੌ ਪੰਜ ਸਾਲ ਪੁਰਾਣਾ ਇਤਿਹਾਸ ਆ ਪਾਰਟੀ ਦਾ, ਉਹ ਪਾਰਟੀ ਦਾ ਜਿਹਦੇ ਵਿੱਚ ਸਾਡੇ ਬਜ਼ੁਰਗਾਂ ਨੇ ਬੜੀਆਂ ਵੱਡੀਆਂ ਕੁਰਬਾਨੀਆਂ ਕੀਤੀਆਂ ਨੇ, ਸ਼ਹੀਦੀਆਂ ਸ਼ਹੀਦੀਆਂ ਦਿੱਤੀਆਂ ਨੇ, ਮੋਰਚੇ ਲਾਏ ਨੇ, ਕੁੱਟਾਂ ਖਾਧੀਆਂ ਨੇ, ਲੱਤਾਂ ਬਾਹਾਂ ਤੁੜਾਈਆਂ ਨੇ, ਉਹ ਬੜੇ ਸੰਘਰਸ਼ ਕੀਤੇ ਨੇ ਬਜ਼ੁਰਗਾਂ ਨੇ।
ਜੀ
ਆਪਾਂ ਉਸ ਪਾਰਟੀ ਨੂੰ ਖੋਰਾ ਨਾ ਲਾਈਏ, ਆਪਾਂ ਉਸ ਪਾਰਟੀ ਨੂੰ ਤਕੜਾ ਕਰੀਏ ਸਾਰੇ ਇਕੱਠੇ ਹੋ ਕੇ।
ਜੀ ਤਾਂ
ਮੈਂ ਉਹਨਾਂ ਨੂੰ ਹੱਥ ਬੇਨਤੀ ਕਰਦਾ ਜਿੰਨੇ ਵੀ ਪੁਨਰ ਸੁਰਜੀਤ ਵਾਲੇ ਨੇ ਵੀ ਐਵੇਂ ਤੁਸੀਂ ਨਾ ਮਤਲਬ ਜਿੰਨਾ ਨਾ ਖੇਡਣਾ ਨਾ ਖੇਡਣ ਦੇਣਾ, ਉਹ ਕੰਮਾਂ ਵਾਲੀ ਰਾਜਨੀਤੀ ਛੱਡ ਕੇ ਹੁਣ ਤੁਸੀਂ ਦੇਖੋ ਕਿੱਧਰ ਨੂੰ ਜਾ ਰਹੇ ਨੇ, ਕਿੰਨੇ ਜਿਹੜੇ ਆਗੂ ਨੇ ਉਹ ਬੀ ਜੇ ਪੀ 'ਤੇ ਪੱਲਾ ਫੜ ਲਿਆ ਉਹਨਾਂ ਨੇ ਜਾ ਕੇ।
ਜੀ ਜੀ ਉਹ ਤਾਂ ਕਹਿੰਦੇ ਨੇ ਕਿ ਅਸੀਂ ਸਿੱਧੀ ਗ੍ਰਿਡ ਚੋਂ ਹੀ ਪਾਵਰ ਲੈ ਲਈ।
ਨਹੀਂ, ਉਹ ਗ੍ਰਿਡ 'ਚ ਪਾਵਰ ਤਾਂ ਫਿਰ ਹੁਣ ਮੋਦੀ ਤੋਂ ਲੈ ਰਹੇ ਨੇ ਪਾਵਰ ਗ੍ਰਿਡ ਤੋਂ ਸਿੱਧੀ, ਵੀ ਜੇ ਜਾਣਾ ਹੀ ਹੈ ਤਾਂ ਫਿਰ ਸਿੱਧੇ ਉੱਥੇ ਹੀ ਚਲੇ ਜਾਣ। ਫਿਰ ਐਂ ਡਰਾਮੇ ਨਾ ਨਾ ਕਰਨ ਜਿਹੜੇ ਡਰਾਮੇ ਕਰ ਰਹੇ ਨੇ ਵੀ ਐਂ ਜੀ ਪੰਥ ਹੋ ਗਿਆ ਜੀ ਫਲਾਣਾ ਜੀ, ਅਸੀਂ ਪੰਥਕ ਪਾਰਟੀ, ਪੰਥਕ ਪਾਰਟੀ ਦਾ ਪੰਥਕ ਪਾਰਟੀ ਨਾਲ ਤਾਂ ਗੱਲ ਨਾ ਰਹੀ ਜੇ ਗ੍ਰਿਡ ਦੀ ਗੱਲ ਕਰ ਰਹੇ ਨੇ ਉਹ।
ਜੀ
ਸੋ ਇਸ ਕਰਕੇ ਉਹਨਾਂ ਨੂੰ ਆਪਣੀ ਜਿਹੜੀ ਹੈ ਕਿਸੇ ਦੀਆਂ ਗੱਲਾਂ 'ਚ ਆ ਕੇ, ਕਿਸੇ ਲਾਲਚਾਂ 'ਚ ਆ ਕੇ ਜਿਹੜਾ ਪੰਥ ਦੇ ਵਿੱਚ ਬਖੇੜਾ ਨਹੀਂ ਖੜ੍ਹਾ ਕਰਨਾ ਚਾਹੀਦਾ।
ਜੀ
ਸ਼੍ਰੋਮਣੀ ਅਕਾਲੀ ਦਲ ਸਾਡੀ ਮਾਂ ਪਾਰਟੀ ਹੈ, ਇਹਦੇ ਨਾਲ ਆਉਣ, ਆ ਕੇ ਬਿਨਾਂ ਜਿਹੜੇ ਤਿਆਗ ਦੀ ਭਾਵਨਾ ਦਿਖਾਉਣ ਉਹ।
ਜੀ।
ਤਿਆਗ ਨਹੀਂ ਵੀ ਸਾਨੂੰ ਕਿਸੇ ਟਿਕਟ ਦੀ ਲੋੜ ਨਹੀਂ, ਸਾਨੂੰ ਕੋਈ ਸਾਡੇ ਦੋ ਦੋ ਟਿਕਟਾਂ ਦੀ ਸਾਨੂੰ ਲੋੜ ਨਹੀਂ, ਔਰ ਸਾਨੂੰ ਸਾਡੇ ਜਿਹੜੇ ਪਰਿਵਾਰ ਦੇ ਵਿੱਚ ਸਾਨੂੰ ਕੋਈ ਟਿਕਟਾਂ ਦੀ ਲੋੜ ਨਹੀਂ, ਅਤੇ ਉਹ ਸਾਰਾ ਕੁਛ ਛੱਡ ਕੇ ਆ ਜਾਣ। ਪਾਰਟੀ ਦਾ ਸਦਾ ਦਰਵਾਜ਼ੇ ਖੁੱਲ੍ਹੇ ਨੇ, ਸਾਰਿਆਂ ਵਾਸਤੇ ਖੁੱਲ੍ਹੇ ਨੇ ਸ਼੍ਰੋਮਣੀ akali dal ਦੇ ਦਰਵਾਜ਼ੇ। ਕਿਸੇ ਨੂੰ ਪਾਰਟੀ ਪ੍ਰਧਾਨ ਸਰਦਾਰ ਸੁਖਬੀਰ ਸਿੰਘ ਬਾਦਲ ਦਾ ਕਿਸੇ ਨੂੰ ਵੀ ਜਵਾਬ ਨਹੀਂ।
ਜੀ।
ਉਹਦਾ ਕਹਿੰਦੇ ਵੀ ਜਿਹੜਾ ਵੀ ਕੰਮ ਕਰੋ, ਤਕੜੇ ਹੋ ਕੇ ਕੰਮ ਕਰੋ ਔਰ ਪਾਰਟੀ ਦੇ ਲਈ ਕੰਮ ਕਰੋ। ਜਿਹੜਾ ਵੀ ਕੋਈ ਪਾਰਟੀ ਲਈ ਕੰਮ ਕਰੂਗਾ, ਉਹਨੂੰ ਉਹਦਾ ਸਤਿਕਾਰ, ਉਹਦਾ ਹਰ ਚੀਜ਼, ਹਰ ਪੱਖ ਤੋਂ ਉਹਨੂੰ ਜਿਹੜਾ ਉਹਦਾ ਸਤਿਕਾਰ ਆ ਪੂਰਾ ਮਿਲੂਗਾ।
ਜੀ। ਤਾਂ ਆਖਰੀ ਸਵਾਲ ਮੇਰਾ ਇਹ ਹੈ ਕਿ ਅਗਰ ਮੰਨ ਲਓ ਦੋ ਹਜ਼ਾਰ ਸਤਾਈ 'ਚ ਅਕਾਲੀ ਸਰਕਾਰ ਆਉਂਦੀ ਹੈ, ਇਸ ਹਲਕੇ ਦੇ ਲੋਕ ਤੁਹਾਨੂੰ ਵਿਧਾਨ ਸਭਾ ਭੇਜਦੇ ਨੇ, ਤਾਂ ਸਭ ਤੋਂ ਪਹਿਲਾਂ ਕਿਹੜੇ ਕੰਮ ਨੇ ਜਿਹੜੇ ਉਹ ਕਰਵਾਏ ਜਾਣਗੇ?
ਦੇਖੋ, ਸਾਡੇ ਹਲਕੇ ਦੇ ਵਿੱਚ ਤਾਂ ਅਸੀਂ ਪਹਿਲਾਂ ਵੀ ਜਦੋਂ ਮੈਂ ਜ਼ਿਲ੍ਹਾ ਪ੍ਰੀਸ਼ਦ ਦਾ ਚੇਅਰਮੈਨ ਬਣਿਆ ਤਾਂ ਸਾਨੂੰ ਮੈਨੂੰ ਇੱਥੇ ਕੰਮ ਕਰਨ ਦੇ ਬਦਲੇ ਕਾਂਗਰਸ ਦੀ ਸਰਕਾਰ ਨੇ ਵੀ ਮੇਰੇ ਕੰਮ 'ਤੇ ਮੋਹਰ ਲਾਈ, ਕੇਂਦਰ ਦੀ ਸਰਕਾਰ ਨੇ ਵੀ ਮੇਰੇ ਚੰਗੇ ਕੰਮਾਂ 'ਤੇ ਮੋਹਰ ਲਾਈ, ਔਰ ਮੈਨੂੰ ਦੀਨ ਦਿਆਲ ਉਪਾਧਿਆ ਸਸ਼ਕਤੀਕਰਨ ਪੁਰਸਕਾਰ ਮਿਲਿਆ, ਜਿਹੜਾ ਕਿ ਪੰਜਾਬ ਦੇ ਵਿੱਚ ਮੈਨੂੰ ਸਭ ਬੈਸਟ ਪਰਫੋਰਮੈਂਸ ਕਰਨ ਦਾ ਮੈਨੂੰ ਮਿਲਿਆ।
ਜੀ। ਜੀ।
ਸੋ ਇਸ ਕਰਕੇ ਮੇਰੇ 'ਚ ਕੰਮ ਕਰਨ ਦਾ ਮੈਨੂੰ ਸ਼ੌਕ ਆ, ਕੋਈ ਮੈਨੂੰ ਲਾਲਚ ਨਹੀਂ ਹੈ ਕਿਸੇ ਕਿਸਮ ਦਾ ਵੀ ਮੈਨੂੰ ਲਾਲਚ ਕੁਰਸੀ ਦਾ, ਮੈਨੂੰ ਜਾਂ ਪੈਸੇ ਇਕੱਠੇ ਕਰਨ ਦਾ। ਮੈਂ ਤਾਂ ਸਿਰਫ ਅਤੇ ਸਿਰਫ ਲੋਕਾਂ ਦੀ ਸੇਵਾ ਕਰਨੀ ਚਾਹੁੰਦਾ, ਔਰ ਮੈਂ ਜਿੰਨੀਆਂ ਲੋਕਾਂ ਦੀਆਂ ਪ੍ਰੋਬਲਮਾਂ ਇੱਥੇ ਸਾਰੀਆਂ ਹੁਣ ਵੀ ਮੈਂ ਦਿਨ ਰਾਤ ਚੱਕ ਰਿਹਾ, ਬਿਨਾਂ ਸਰਕਾਰ ਤੋਂ ਚੱਕ ਰਿਹਾ, ਬਿਨਾਂ ਪਾਰਟੀ ਬਾਜੀ ਤੋਂ ਚੱਕ ਰਿਹਾ।
ਜੀ।
ਔਰ ਆਉਣ ਵਾਲੇ ਸਮੇਂ ਤੁਸੀਂ ਦੇਖੋ ਵੀ ਜਦੋਂ ਕੋਈ ਜੇ ਪਰਮਾਤਮਾ ਸਾਨੂੰ ਲੋਕ ਮੈਨੂੰ ਇਹੋ ਜਿਹਾ ਮੌਕਾ ਦਿੰਦੇ ਨੇ, ਤਾਂ ਜਿਹੜੀਆਂ ਚਾਹੇ ਉਹ ਸਿਹਤ ਸੰਬੰਧੀ ਸਹੂਲਤਾਂ ਨੇ, ਚਾਹੇ ਉਹ ਜਿਹੜੀਆਂ ਰੋਜ਼ਾਨਾ ਸਾਡੇ ਰੋਜ਼ਮੱਰਾ ਦੀ ਜ਼ਿੰਦਗੀ ਦੇ ਵਿੱਚ ਸਮੱਸਿਆਵਾਂ ਨੇ, ਚਾਹੇ ਉਹ ਦਫ਼ਤਰੀ ਸਮੱਸਿਆਵਾਂ ਨੇ, ਚਾਹੇ ਉਹ ਰੂਰਲ ਏਰੀਆ ਨਾਲ ਸੰਬੰਧਿਤ ਸਮੱਸਿਆਵਾਂ ਨੇ, ਚਾਹੇ ਸ਼ਹਿਰੀ ਏਰੀਆ ਨਾਲ ਸੰਬੰਧਿਤ ਸਮੱਸਿਆਵਾਂ ਨੇ, ਉਹ ਸਾਰੀਆਂ ਸਮੱਸਿਆਵਾਂ ਨੂੰ ਪਹਿਲ ਦੇ ਆਧਾਰ 'ਤੇ ਨਜਿੱਠਾਂਗੇ ਔਰ ਮਿਸਾਲ ਖੜ੍ਹੀ ਕਰਾਂਗੇ ਤੁਹਾਡੇ ਸਾਹਮਣੇ। ਤੁਸੀਂ ਦੇਖਿਓ ਵੀ ਕਿਵੇਂ ਕੰਮ ਹੁੰਦੇ ਨੇ ਔਰ ਕਿਵੇਂ ਲੋਕਾਂ ਦੀਆਂ ਸਮੱਸਿਆਵਾਂ ਦਾ ਹੱਲ ਹੁੰਦਾ।
ਜੀ, ਬਹੁਤ ਬਹੁਤ ਧੰਨਵਾਦ ਜੀ।
ਧੰਨਵਾਦ ਜੀ।
ਜੀ। ਸੋ ਬਲਜੀਤ ਸਿੰਘ ਭੁੱਟਾ ਹੋਰਾਂ ਦੇ ਨਾਲ ਗੱਲਬਾਤ ਕੀਤੀ ਹੈ, ਸ਼੍ਰੀ ਫਤਿਹਗੜ੍ਹ ਸਾਹਿਬ ਹਲਕੇ ਦੇ ਸਿਆਸੀ ਹਾਲਾਤਾਂ ਨੂੰ ਲੈ ਕੇ ਗੱਲਬਾਤ ਕੀਤੀ ਹੈ ਅਤੇ ਜਿਹੜੇ ਮਸਲੇ ਨੇ ਜਿਹੜੇ ਉਹਨਾਂ ਨੂੰ ਲੈ ਕੇ ਗੱਲਬਾਤ ਕੀਤੀ ਹੈ, ਚਾਹੇ ਉਹ ਫਤਿਹਗੜ੍ਹ ਸਾਹਿਬ ਦੇ ਸਿਵਲ ਹਸਪਤਾਲ ਦਾ ਮਸਲਾ ਹੋਵੇ ਜਾਂ ਫਿਰ ਕਹਿ ਲਓ ਇੱਥੇ ਜਿਹੜੀਆਂ ਸੜਕਾਂ ਦੀ ਹਾਲਤ ਆ ਜਿਹੜੀ ਉਹ ਤਰਸਯੋਗ ਹੋਈ ਹੈ ਉਹਨਾਂ ਦਾ ਮਸਲਾ ਹੋਵੇ। ਤਾਂ ਹੁਣ ਦੇਖਣਾ ਹੋਵੇਗਾ ਕਿ ਜਿਹੜੀ ਮੌਜੂਦਾ ਸਰਕਾਰ ਆ ਉਹ ਇਸ ਹਲਕੇ ਦੇ ਮਸਲਿਆਂ 'ਤੇ ਕਿੰਨਾ ਕੁ ਧਿਆਨ ਦਿੰਦੀ ਹੈ ਅਤੇ ਦੋ ਹਜ਼ਾਰ ਸਤਾਈ ਦੇ ਵਿੱਚ ਇਸ ਹਲਕੇ ਦੇ ਲੋਕ ਕਿਹੜੇ ਮੁੱਦਿਆਂ ਦੇ ਨਾਂ 'ਤੇ ਵੋਟ ਆ ਜਿਹੜੀ ਉਹ ਪਾਉਂਦੇ ਨੇ। ਤਾਂ ਕੈਮਰਾ ਪਰਸਨ ਸਤਨਾਮ ਸਿੰਘ ਨਾਲ ਮੈਂ ਬਲਵਿੰਦਰ ਸਿੰਘ ਢੀਂਡਸਾ ਦਾ T V N R I ਲਈ ਫਤਿਹਗੜ੍ਹ ਸਾਹਿਬ ਤੋਂ।